ਸ਼ਹੀਦ ਹੋ ਜਾਂਦੇ ਆ। ਦੋ ਪੁੱਤਰਾਂ ਦੀਆਂ ਸੁੰਜੀਆਂ ਲਾਸ਼ਾਂ ਛੱਡ ਕੇ ਮਹਾਰਾਜ ਚਮਕੌਰ ਦੀ ਗੜ੍ਹੀ ਚੋਂ ਨਿਕਲਦੇ ਆ। ਸਤਿਗੁਰੂ ਚਮਕੌਰ ਦੀ ਗੜ੍ਹੀ ਚੋਂ ਬਾਹਰ ਨਿਕਲਦੇ ਆ। ਮਹਾਰਾਜ ਨੇ ਤਾੜੀ ਮਾਰੀ, ਕਹਿੰਦੇ, ਅਸੀਂ ਨਹੀਂ, ਤੁਸੀਂ ਸਾਰੇ ਸਿੰਘ ਜਿਹੜੇ ਸਾਰੇ ਕਹੋ ਸਿੱਖਾਂ ਦਾ ਗੁਰੂ ਚੱਲਿਆ। ਜੇ ਤੁਹਾਡੇ 'ਚ ਤਾਕਤ, ਇੱਕ ਪਾਸਿਓਂ ਮਹਾਰਾਜ ਬੋਲੇ ਸਿੱਖਾਂ ਦਾ ਗੁਰੂ ਚੱਲਿਆ, ਇੱਕ ਪਾਸੋਂ ਦਇਆ ਸਿੰਘ ਨੇ ਉੱਚੀ ਆਵਾਜ਼ 'ਚ ਕਿਹਾ ਸਿੱਖਾਂ ਦਾ ਗੁਰੂ ਚੱਲਿਆ, ਇੱਕ ਪਾਸਿਓਂ ਦਾਨ ਸਿੰਘ, ਮਾਨ ਸਿੰਘ ਹੁਣੀਂ ਬੋਲੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਗੁਰੂ ਕਿਸ ਪਾਸੇ। ਮਹਾਰਾਜ 10 ਲੱਖ ਦੇ ਘੇਰੇ ਚੋਂ ਰਾਤ ਨੂੰ ਨਿਕਲਦੇ ਆ, ਖਾਲਸੇ ਦਾ ਹੁਕਮ ਮੰਨ ਕੇ ਨਿਕਲਣ ਲੱਗਿਆਂ ਭਾਈ ਸੰਗਤ ਸਿੰਘ ਨੂੰ ਆਪਣਾ ਕਲਗੀ ਤੋੜਾ ਪੁਸ਼ਾਕਾ ਦੇ ਕੇ ਜਾਂਦੇ ਆ, ਕਿਉਂਕਿ ਸੰਗਤ ਸਿੰਘ ਦਾ ਸਰੂਪ ਹੂ ਬਹੂ ਸਤਿਗੁਰਾਂ ਨਾਲ ਮੇਲ ਖਾਂਦਾ ਹੈ। ਮਹਾਰਾਜ ਦਾ ਪੁਸ਼ਾਕਾ ਪਾਉਣਾ ਕੋਈ ਨਿੱਕੀ ਮੋਟੀ ਗੱਲ ਨਹੀਂ ਸੀ। ਪੁਸ਼ਾਕਾ ਪਾਉਣ ਦਾ ਅਰਥ ਸੀ ਗੁਰੂ ਦੀ ਥਾਂ ਤੇ ਸੰਗਤ ਸਿੰਘ ਸ਼ਹਾਦਤ ਦੇਵੇਗਾ। ਗੁਰੂ ਤੇ ਸਿੱਖਾਂ ਦਾ ਹੁਕਮ ਮੰਨ ਕੇ ਨਿਕਲ ਚੱਲਿਆ। ਮੈਂ ਮੋਟੀਆਂ-ਮੋਟੀਆਂ ਗੱਲਾਂ ਕਰਕੇ ਅੱਗੇ ਜਾਵਾਂਗਾ ਜੀ। ਸਤਿਗੁਰੂ ਚਮਕੌਰ ਦੀ ਗੜ੍ਹੀ ਚੋਂ ਨਿਕਲੇ, ਕਿੜੀ ਪਿੰਡ ਆਇਆ ਜੀ ਅੱਗੇ। ਹੁਣ ਮਹਾਰਾਜ ਇਕੱਲੇ, ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਨੂੰ ਮਹਾਰਾਜ ਨੇ ਪਿੱਛੇ ਕਿਹਾ ਸੀ, ਤਾਰਿਆਂ ਦੀ ਸੇਧ ਤੇ ਸਿੱਖੋ ਮਿਲਾਂਗੇ। ਮਹਾਰਾਜ ਕਿੜੀ ਪਿੰਡ ਗਏ, ਉੱਥੇ ਦੋ ਗੁੱਜਰ ਆਪਣੀਆਂ ਮੱਝਾਂ ਲੱਭ ਰਹੇ ਸਨ, ਅਲਫੂ ਤੇ ਗਾਮੂ ਇਹਨਾਂ ਦਾ ਨਾਮ ਹੈ। ਉਹਨਾਂ ਦੀਆਂ ਕਿਤੇ ਰਾਤ ਨੂੰ ਮੱਝਾਂ ਖੁੱਲ੍ਹ ਗਈਆਂ, ਉਹ ਆਪਣੀਆਂ ਮੱਝਾਂ ਲੱਭ ਰਹੇ ਸਨ। ਸਤਿਗੁਰੂ ਉਸ ਪਾਸੇ ਤੁਰੇ ਜਾਂਦੇ, ਹੱਥ 'ਚ ਕੱਲੀ ਸ਼ਮਸ਼ੀਰ ਹੈ ਮਹਾਰਾਜ ਦੇ। ਬਿਜਲੀ ਲਿਸ਼ਕੀ, ਉਹਨਾਂ ਗੁੱਜਰਾਂ ਦੀ ਨਿਗਾਹ ਪੈ ਗਈ ਦਸਵੇਂ ਪਾਤਸ਼ਾਹ ਦੇ ਚਿਹਰੇ ਦੇ ਉੱਪਰ। ਉਹ ਆਪਸ ਵਿੱਚ ਦੋਵੇਂ ਭਰਾ ਕਹਿੰਦੇ ਕਿ ਦਸਵੇਂ ਪਾਤਸ਼ਾਹ, ਇਹਦਾ ਮਤਲਬ ਘੇਰਾ ਤੋੜ ਕੇ ਨਿਕਲ ਆਇਆ। ਤੇ ਦੋਵੇਂ ਭਰਾ ਕਹਿਣ ਲੱਗੇ, ਜੇ ਆਪਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪਕੜਾ ਦਈਏ ਨਾ, ਇੱਕ ਤੇ ਵੱਡਾ ਸਰਕਾਰ ਇਨਾਮ ਦੇਵੇਗੀ ਤੇ ਦੂਸਰਾ ਵੱਡੇ ਅਹੁਦਿਆਂ ਨਾਲ ਸਾਨੂੰ ਇਹ ਨਵਾਜੇਗੀ। ਚਲੋ ਜੀ, ਉਹਨਾਂ ਦੇ ਅੰਦਰ ਬੇਈਮਾਨੀ ਲਾਲਚ ਆ ਗਿਆ। ਜਦੋਂ ਆਪਸ ਵਿੱਚ ਇਹ ਸਲਾਹ ਕਰਨ ਲੱਗੇ ਨਾ, ਤੇ ਗੁਰੂ ਸਾਹਿਬ ਜੀ ਨੇ ਸੁਣ ਲਿਆ। ਮਹਾਰਾਜ ਕਹਿੰਦੇ, ਤੁਹਾਨੂੰ ਇਨਾਮ ਚਾਹੀਦਾ ਹੈ? ਤੁਹਾਨੂੰ ਇਨਾਮ ਚਾਹੀਦਾ ਹੈ? ਮਹਾਰਾਜ ਦੀ ਜੇਬ 'ਚ ਪੰਜ ਮੋਹਰਾਂ ਸਨ ਤੇ ਮਹਾਰਾਜ ਨੇ ਜੇਬ 'ਚੋਂ ਮੋਹਰਾਂ ਕੱਢੀਆਂ, ਕਹਿੰਦੇ, ਇਨਾਮ ਤੁਹਾਨੂੰ ਅਸੀਂ ਦੇ ਦਿੰਦੇ ਹਾਂ, ਸਾਡੀ ਮੁਖਬਰੀ ਨਾ ਕਰਿਓ। ਚਲੋ, ਇਹਨਾਂ ਨੇ ਮੋਹਰਾਂ ਜੇਬ 'ਚ ਪਾਈਆਂ, ਕਹਿੰਦੇ, ਸਾਡੀ ਗਰੀਬੀ ਦੂਰ ਹੋ ਗਈ। ਮਹਾਰਾਜ ਥੋੜ੍ਹਾ ਜਿਹਾ ਅੱਗੇ ਗਏ ਤੇ ਫਿਰ ਦੋਵੇਂ ਭਰਾ ਕਹਿੰਦੇ, ਹੁਣ ਕਿਹੜਾ ਕੋਈ ਸਿੱਖ ਮਹਾਰਾਜ ਦੇ ਨਾਲ ਹੈ, ਆਪਾਂ ਮਹਾਰਾਜ ਨੂੰ ਪਕੜ ਦਈਏ ਜਾਂ ਮਾਰ ਦਈਏ, ਸਰਕਾਰ ਸਾਨੂੰ ਬਹੁਤ ਵੱਡਾ ਇਨਾਮ ਦੇਗੀ। ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ, ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਿਗਾਰੇ। ਮਹਾਰਾਜ ਕਹਿੰਦੇ, ਜਿਹੜਾ ਲੋਭ ਨਾ ਹਲਕੇ ਕੁੱਤੇ ਦੀ ਤਰ੍ਹਾਂ ਹੈ, ਤੇ ਹਲਕਾ ਕੁੱਤਾ ਫਿਰ ਵੱਢਣ ਲੱਗਿਆਂ ਵੇਖਦਾ ਨਹੀਂ ਮੇਰੇ ਸਾਹਮਣੇ ਕੌਣ ਹੈ। ਇਹਨਾਂ ਦੋਵਾਂ ਭਰਾਵਾਂ ਦੇ ਹੱਥਾਂ 'ਚ ਡਾਂਗਾਂ ਸਨ। ਕਹਿੰਦੇ, ਆਪਾਂ ਦੋ, ਗੁਰੂ ਗੋਬਿੰਦ ਸਿੰਘ ਸਾਹਿਬ ਇਕੱਲੇ, ਤੇ ਆਪਾਂ ਪਿੱਛੋਂ ਦੌੜ ਕੇ ਨਾ ਮਹਾਰਾਜ ਦੇ ਪਿੱਛੋਂ ਸਿਰ 'ਚ ਸੋਟਾ ਡਾਂਗ ਮਾਰਦੇ ਆਂ ਤੇ ਮਹਾਰਾਜ ਨੇ ਚੜ੍ਹਾਈ ਕਰ ਜਾਣਾ ਜਾਂ ਬੇਹੋਸ਼ ਹੋ ਜਾਣਗੇ, ਆਪਾਂ ਸਰਕਾਰ ਨੂੰ ਪਕੜਾ ਦਿਆਂਗੇ। ਇਹ ਭੱਜ ਕੇ ਮਹਾਰਾਜ ਦੇ ਪਿੱਛੋਂ ਨਾ ਮਹਾਰਾਜ ਦੇ ਉੱਪਰ ਡਾਂਗਾਂ ਨਾਲ ਵਾਰ ਕਰਨ ਲੱਗੇ। ਕਵੀ ਸੰਤੋਖ ਸਿੰਘ ਕਹਿੰਦਾ, ਇਹਨਾਂ ਮੂਰਖਾਂ ਨੂੰ ਇਸ ਗੱਲ ਦਾ ਨਹੀਂ ਪਤਾ, ਜਿਹੜਾ 10 ਲੱਖ ਦਾ ਘੇਰਾ ਤੋੜ ਕੇ ਆ ਗਿਆ, ਉਹ ਤੁਹਾਡੀਆਂ ਡਾਂਗਾਂ ਨਾਲ ਕਾਬੂ ਆਉਣ ਵਾਲਾ ਨਹੀਂ ਹੈ। ਇਹ ਮਹਾਰਾਜ ਦੇ ਪਿੱਛੇ ਦੌੜ ਕੇ ਮਹਾਰਾਜ ਤੇ ਵਾਰ ਕਰਨ ਲੱਗੇ ਡਾਂਗਾਂ ਦਾ। ਮਹਾਰਾਜ ਦੇ ਹੱਥ 'ਚ ਸ਼ਮਸ਼ੀਰ ਸੀ। ਮਹਾਰਾਜ ਨੇ ਤੁਰਿਆਂ ਜਾਂਦਿਆਂ ਨੇ ਇੰਨੀ ਜ਼ੋਰ ਨਾਲ ਆਪਣਾ ਸਰੀਰ ਘੁਮਾ ਕੇ ਇਹਨਾਂ ਤੇ ਸ਼ਮਸ਼ੀਰ ਦਾ ਵਾਰ ਕੀਤਾ, ਦੋ ਗੁੱਜਰਾਂ ਦੇ ਚਾਰ ਟੋਟੇ ਕਰਕੇ ਮਹਾਰਾਜ ਨੇ ਧਰਤੀ ਤੇ ਸੁੱਟ ਦਿੱਤਾ। ਤੇ ਮਹਾਰਾਜ ਇਹਨਾਂ ਦੀਆਂ ਲਾਸ਼ਾਂ ਕੋਲ ਖੜ੍ਹ ਕੇ ਕਹਿੰਦੇ, ਗੁੱਜਰੋ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਤੁਹਾਡੇ ਮਰਨ ਦਾ ਮੈਨੂੰ ਅਫਸੋਸ ਰਹੇਗਾ, ਬਿਨਾਂ ਕਸੂਰ ਤੋਂ ਮੈਂ ਕਿਸੇ ਤੇ ਤਲਵਾਰ ਨਹੀਂ ਚੁੱਕੀ, ਪਰ ਤੁਹਾਡੇ ਲੋਭ ਨੇ ਤੁਹਾਨੂੰ ਮਰਵਾ ਦਿੱਤਾ ਹੈ। ਨਾਮ ਤੇ ਤੁਹਾਨੂੰ ਕਮਲਿਓ ਮੈਂ ਵੀ ਦੇ ਦਿੱਤਾ ਸੀ। ਮਹਾਰਾਜ ਤਲਵਾਰਾਂ ਦੀ ਭੇਟ ਕਰਕੇ ਇਹਨਾਂ ਨੂੰ ਅੱਗੇ ਨਿਕਲ ਗਏ। ਅੱਗੇ ਨਾ ਮਹਾਰਾਜ, ਹੁਣ ਅੱਧੀ ਰਾਤ ਤੋਂ ਬਾਅਦ ਦਾ ਸਮਾਂ ਹੈ, ਸਾਹਮਣੇ ਨਾ ਦੀਵੇ ਜਗਦੇ ਨੇ। ਮਹਾਰਾਜ ਨੇ ਵੇਖਿਆ ਦੂਰੋਂ ਤੇ ਮਹਾਰਾਜ ਨੂੰ ਐਂ ਲੱਗਾ ਕੋਈ ਪਿੰਡ ਹੈ। ਮਹਾਰਾਜ ਉਸ ਪਿੰਡ ਦੇ ਨੇੜੇ ਗਏ ਜੂਹ 'ਚ। ਇੱਕ ਪੰਡਤ ਜੀ ਰਾਮ ਰਾਮ ਕਰਦਾ ਨੇੜੇ ਨਾ ਕਿਤੇ ਇਸ਼ਨਾਨ ਕਰਨ ਵਾਸਤੇ ਜਾ ਰਿਹਾ ਹੈ। ਤੇ ਮਹਾਰਾਜ ਦੇ ਕੋਲੋਂ ਲੰਘਣ ਲੱਗਾ, ਮਹਾਰਾਜ ਨੇ ਉਹਨੂੰ ਪੁੱਛ ਲਿਆ, ਕਹਿੰਦੇ, ਪੰਡਤ ਜੀ, ਆਹ ਦੀਵੇ ਜਗਦੇ ਨੇ, ਕਿਹੜਾ ਨਗਰ ਹੈ? ਕਹਿੰਦੇ ਜੀ, ਇਹ ਬਹਿਲੋਲ ਪਿੰਡ ਹੈ। ਉਹਨੇ ਪੰਡਤ ਜੀ ਨੇ ਦੱਸਿਆ। ਤੇ ਗੁਰੂ ਸਾਹਿਬ ਜੀ, ਉਹ ਪੰਡਤ ਜੀ ਨੂੰ ਨਹੀਂ ਪਤਾ ਵੀ ਇਹ ਗੁਰੂ ਗੋਬਿੰਦ ਸਿੰਘ ਸਾਹਿਬ। ਉਹਨੇ ਕਿਹਾ, ਚਲੋ ਕੋਈ ਰਾਹੀ ਹੋਏਗਾ, ਕੋਈ ਸਿੱਖ, ਕਿਉਂਕਿ ਪੂਰਨ ਮਸੰਦ ਰਹਿੰਦਾ ਹੈ ਬਹਿਲੋਲ ਪਿੰਡ। ਤੇ ਪੰਡਤ ਜੀ ਨੂੰ ਪਤਾ ਸੀ ਸਿੱਖ ਉਹਦੇ ਘਰੇ ਆਉਂਦੇ ਜਾਂਦੇ ਹੀ ਰਹਿੰਦੇ ਆ। ਕਹਿੰਦਾ ਜੀ, ਬਹਿਲੋਲ ਪਿੰਡ ਹੈ। ਮਹਾਰਾਜ ਕਹਿੰਦੇ, ਪੂਰਨ ਮਸੰਦ ਦੇ ਘਰ ਬਾਰੇ ਜਾਣਦੇ ਹੋ? ਇੱਕ ਇੱਥੇ ਮਸੰਦ ਰਹਿੰਦਾ ਹੈ। ਕਹਿੰਦਾ, ਹਾਂ ਜੀ, ਮੈਂ ਉਹਨਾਂ ਦੇ ਦਰਵਾਜ਼ੇ ਸਾਹਮਣੇ ਹੀ ਲੰਘਣਾ ਹੈ। ਕਹਿੰਦੇ, ਤੁਸੀਂ ਆ ਜਾਓ। ਮਹਾਰਾਜ ਉਸ ਪੰਡਤ ਜੀ ਦੇ ਨਾਲ ਤੁਰ ਗਏ। ਉਹਨੇ ਪੂਰਨ ਮਸੰਦ ਦੇ ਘਰ ਵੱਲ ਨੂੰ ਹੱਥ ਕੀਤਾ, ਕਹਿੰਦਾ ਜੀ, ਮਸੰਦ ਜੀ ਦਾ ਘਰ ਇਹੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪੂਰਨ ਮਸੰਦ ਦੇ ਦਰਵਾਜ਼ੇ ਤੇ ਗਏ। ਮਹਾਰਾਜ ਨੇ ਬਾਹਰੋਂ ਦਰਵਾਜ਼ਾ ਖੜਕਾਇਆ। ਮਸੰਦ ਨੇ ਚੁਬਾਰਾ ਪਾਇਆ ਸੀ, ਆਪ ਚੁਬਾਰੇ 'ਚ ਸੁੱਤਾ ਹੈ। ਇਹਦਾ ਇੱਕ ਨੌਕਰ ਹੈ ਜਿਹਦਾ ਨਾਮ ਹੈ ਜਿਉਣਾ, ਚਲੋ ਜਿਉਣ ਸਿੰਘ ਉਹਨੂੰ ਇਤਿਹਾਸ 'ਚ ਵੀ ਲਿਖਿਆ। ਜਦੋਂ ਮਹਾਰਾਜ ਨੇ ਕੁੰਡਾ ਖੜਕਾਇਆ ਤੇ ਉਹ ਜਿਉਣ ਸਿੰਘ ਸੀਰੀ ਬਾਹਰ, ਉਹਦਾ ਇੱਕ ਪਸ਼ੂਆਂ ਵਾਲਾ ਵਾੜਾ ਸੀ ਪੂਰਨ ਮਸੰਦ ਦਾ, ਤੇ ਉਹਨਾਂ ਦਾ ਸੀਰੀ ਉੱਥੇ ਅੱਗ ਬਾਲ ਕੇ ਨਾ ਕੋਲ ਤੇ ਮੰਜਾ ਡਾਹ ਕੇ ਰਾਖੀ ਵਾਸਤੇ ਪਸ਼ੂਆਂ ਦੀ ਸੁੱਤਾ ਹੈ। ਮਹਾਰਾਜ ਨੇ ਦਰਵਾਜ਼ਾ ਖੜਕਾਇਆ, ਉਹ ਜਿਉਣਾ ਸਿੰਘ ਬਾਹਰ ਆਇਆ, ਉਹ ਸੀਰੀ ਸੀ ਪੂਰਨ ਮਸੰਦ ਦਾ। ਉਹਨੇ ਦਰਵਾਜ਼ਾ ਖੋਲ੍ਹਿਆ, ਸਾਹਮਣੇ ਦਸਵੇਂ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਖੜ੍ਹੇ। ਹੁਣ ਉਹਨੇ ਮਹਾਰਾਜ ਦੇ ਦਰਸ਼ਨ ਕੋਈ ਨਹੀਂ ਸੀ ਕੀਤੇ। ਹਾਂ, ਉਹ ਮਹਾਰਾਜ ਦੀਆਂ ਗੱਲਾਂ ਬਾਤਾਂ ਜ਼ਰੂਰ ਉਹ ਘਰੇ ਸੁਣਦਾ ਰਹਿੰਦਾ, ਸੰਗਤ ਪੂਰਨ ਮਸੰਦ ਨੂੰ ਮਿਲਣ ਆਉਂਦੀ ਰਹਿੰਦੀ, ਉਹ ਗੁਰੂ ਕੀਆਂ ਬਾਤਾਂ ਪਾਉਂਦੇ ਰਹਿੰਦੇ ਐ ਵੀ ਸਤਿਗੁਰੂ ਇਹੋ ਜਿਹੇ ਨੇ, ਸਤਿਗੁਰੂ ਇਹੋ ਜਿਹੇ ਨੇ। ਉਹਨੇ ਪਛਾਣਿਆ ਨਹੀਂ ਵੀ ਇਹ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਹੈ। ਉਹ ਸੀਰੀ ਕਹਿੰਦਾ, ਜੀ ਤੁਸੀਂ ਕੌਣ? ਕਹਿੰਦੇ, ਭਲਿਆ ਪੂਰਨ ਮਸੰਦ ਘਰੇ ਹੀ ਹੈ? ਉਹ ਕਹਿੰਦਾ, ਹਾਂ ਜੀ, ਘਰੇ ਹੀ ਹੈ। ਕਹਿੰਦਾ, ਜੀ ਤੁਸੀਂ ਅੱਗੇ ਆ ਜਾਓ। ਇਹ ਜਿਉਣ ਕਹਿੰਦਾ, ਤੁਸੀਂ ਅੱਗੇ ਆ ਜਾਓ। ਜਦੋਂ ਮਹਾਰਾਜ ਅੱਗੇ ਲੰਘ ਗਏ ਨਾ, ਮਹਾਰਾਜ ਕਹਿੰਦੇ, ਜਿਉਣ ਸਿਆਂ, ਐਂ ਕਰ, ਪੂਰਨ ਮਸੰਦ ਨੂੰ ਸੱਦ ਕੇ ਲਿਆ, ਅਸੀਂ ਉਹਨੂੰ ਮਿਲਣਾ ਚਾਹੁੰਦੇ ਹਾਂ। ਤੇ ਇਹ ਕਹਿੰਦਾ, ਜੀ ਮੈਂ ਸੱਦ ਲੈਣਾ, ਤੁਸੀਂ, ਇਹਦੀ ਜਿਹੜੀ ਮੰਜੀ ਸੀ ਨਾ ਟੁੱਟੀ ਜਿਹੀ ਜਿਹਦੇ ਤੇ ਸੁੱਤਾ ਸੀ, ਕਹਿੰਦਾ ਤੁਸੀਂ ਇੱਥੇ ਬੈਠ ਜਾਓ ਤੇ ਉਹ ਚੁਬਾਰੇ 'ਚ ਨੇ, ਮੈਂ ਹੁਣੇ ਸੱਦ ਕੇ ਲਿਆਉਣਾ। ਜਦੋਂ ਉਹ ਜਿਉਣਾ ਥੋੜ੍ਹਾ ਜਿਹਾ ਦੋ ਕੁ ਕਦਮ ਦੂਰ ਗਿਆ ਨਾ ਮਹਾਰਾਜ ਤੋਂ, ਤੇ ਮਹਾਰਾਜ ਨੂੰ ਪੁੱਛਦਾ, ਕਹਿੰਦਾ, ਜੀ ਤੁਹਾਡਾ ਨਾਂ ਕੀ ਹੈ, ਵੀ ਜਾ ਕੇ ਮੈਂ ਪੂਰਨ ਸਿੰਘ ਨੂੰ ਦੱਸ ਦਿਆਂ ਵੀ ਤੁਹਾਨੂੰ ਫਲਾਣਾ ਮਿਲਣ ਵਾਸਤੇ ਆਇਆ ਹੈ। ਮਹਾਰਾਜ ਪਹਿਲਾਂ ਤੇ ਕਹਿੰਦੇ, ਨਹੀਂ, ਵੈਸੇ ਹੀ ਜਾ ਕੇ ਕਹਿ ਦਿਓ ਕੋਈ ਮਿਲਣ ਆਇਆ ਹੈ। ਜਿਉਣ ਸਿੰਘ ਕਹਿੰਦਾ, ਜੀ ਉਹ ਪੂਰਨ ਸਿੰਘ ਨੇ ਥੱਲੇ ਨਹੀਂ ਆਉਣਾ ਜਿੰਨਾ ਚਿਰ ਤੁਸੀਂ ਨਾਮ ਨਹੀਂ ਦੱਸੋਗੇ। ਜਦੋਂ ਇਹਨੇ ਦੂਸਰੀ ਵਾਰੀ ਕਿਹਾ ਆਪਣਾ ਨਾਮ, ਉਹਨੂੰ ਐ ਸੀ ਵੀ ਕੋਈ ਸਿੱਖ ਹੈ। ਤੇ ਜਦੋਂ ਇਹਨੇ ਦੂਸਰੀ ਵਾਰੀ ਨਾਮ ਪੁੱਛਿਆ, ਮਹਾਰਾਜ ਇਹਦੀ ਮੰਜੀ ਤੇ ਬੈਠ ਗਏ। ਮਹਾਰਾਜ ਕਹਿੰਦੇ, ਜਾ ਕੇ ਪੂਰਨ ਸਿੰਘ ਨੂੰ ਕਹਿ ਦੇ ਵੀ ਉਹਦਾ ਆਨੰਦਪੁਰ ਵਾਲਾ ਗੁਰੂ ਉਹਨੂੰ ਮਿਲਣ ਵਾਸਤੇ ਆਇਆ ਹੈ। ਜਿਉਣਾ ਵਾਪਸ ਮੁੜਿਆ, ਮਹਾਰਾਜ ਦੇ ਚਿਹਰੇ ਵੱਲ ਵੇਖਿਆ ਇਹਨੇ, ਮਹਾਰਾਜ ਦੇ ਚਰਨਾਂ ਤੇ ਸੀਸ ਰੱਖਿਆ, ਕਹਿੰਦਾ, ਮਹਾਰਾਜ, ਤੁਹਾਡੀ ਸ਼ੋਭਾ ਵਡਿਆਈ ਬੜੀ ਸੁਣੀ, ਧੰਨ ਭਾਗ ਅੱਜ ਮੈਨੂੰ ਦਰਸ਼ਨ ਹੋ ਗਏ। ਇਹ ਭੱਜ ਕੇ ਬਾਹਰਲੇ ਦਰਵਾਜ਼ੇ ਤੇ ਗਿਆ, ਇਹਨੇ ਪਿੱਛੇ ਵੇਖਿਆ ਮਹਾਰਾਜ ਦੀ ਫੌਜ ਪਿੱਛੇ ਖੜ੍ਹੀ ਹੋਏਗੀ, ਕੋਈ ਵੀ ਨਹੀਂ। ਇਹ ਭੱਜ ਕੇ ਇੱਧਰ ਉੱਧਰ ਵੇਖਦਾ ਵੀ ਮਹਾਰਾਜ ਤੇ ਘੋੜੇ ਤੇ ਸਵਾਰ ਹੁੰਦੇ ਸਨ, ਸੁਣਿਆ ਵੀ ਬੜੀ ਫੌਜ ਮਹਾਰਾਜ ਦੇ ਪਿੱਛੇ ਚੱਲਦੀ ਸੀ। ਇੱਧਰ ਉੱਧਰ ਵੇਖਦਾ ਵੀ ਮਹਾਰਾਜ ਦੇ ਨਾਲ ਦੇ ਸਿੰਘ ਕਿੱਥੇ ਹੈ। ਮਹਾਰਾਜ ਕਹਿੰਦੇ, ਜਿਉਣਿਆ, ਕੀ ਲੱਭਦਾ ਹੈ? ਮਹਾਰਾਜ, ਤੁਹਾਡੀ ਫੌਜ, ਤੁਹਾਡਾ ਘੋੜਾ, ਤੁਹਾਡਾ ਜੋੜਾ, ਮੈਂ ਤੇ ਕਿਹਾ ਬਾਹਰ। ਮਹਾਰਾਜ ਕਹਿੰਦੇ, ਨਾ ਕੋਈ ਫੌਜ, ਨਾ ਘੋੜਾ, ਨਾ ਜੋੜਾ, ਅੱਜ ਕੁਝ ਵੀ ਨਹੀਂ ਹੈ, ਬਸ ਜੋ ਤੇਰੇ ਸਾਹਮਣੇ ਬੈਠੇ ਆ, ਬਸ ਅਸੀਂ ਇਕੱਲੇ ਹੀ ਹੈ। ਉਹ ਹੈਰਾਨ, ਅੱਖਾਂ 'ਚ ਜਲ ਭਰਦਾ, ਮਹਾਰਾਜ, ਮੈਂ ਤੇ ਸੁਣਿਆ ਸੀ ਤੁਸੀਂ ਜਦੋਂ ਨਿਕਲਦੇ ਹੋ ਲੱਖਾਂ ਫੌਜਾਂ ਤੁਹਾਡੇ ਪਿੱਛੇ ਚੱਲਦੀਆਂ। ਮਹਾਰਾਜ ਕਹਿੰਦੇ, ਲੱਖਾਂ ਫੌਜਾਂ ਸਨ, ਪਰ ਅੱਜ ਸਾਰਿਆਂ ਨਾਲੋਂ ਵਿਛੜ ਕੇ ਮੈਂ ਇੱਥੇ ਆ ਗਿਆ। ਇਹਨੇ ਫਿਰ ਮੱਥਾ ਟੇਕਿਆ, ਮਹਾਰਾਜ ਦੇ ਹੱਥ ਪਕੜੇ ਜੀ ਇਹਨੇ ਦੋਵੇਂ ਹੱਥ ਫੜ ਕੇ ਆਪਣੇ ਮੱਥੇ ਨੂੰ ਲਾਏ ਤੇ ਮਹਾਰਾਜ ਦੇ ਹੱਥ ਬਰਫ਼ 'ਚ ਲੱਗੇ ਹੋਏ, ਬਿਲਕੁਲ ਠੰਡੇ। ਮਹਾਰਾਜ ਦੇ ਚਰਨਾਂ ਤੇ ਇਹਨੇ ਮੱਥਾ ਟੇਕਿਆ, ਮਹਾਰਾਜ ਦੇ ਚਰਨ ਜਿਵੇਂ ਬਰਫ਼ 'ਚ ਲੱਗੇ। ਜਿਉਣੇ ਨੂੰ ਖੁਸ਼ੀ ਵੀ ਹੋਈ ਵੀ ਮੈਨੂੰ ਮਹਾਰਾਜ ਦੇ ਦਰਸ਼ਨ ਹੋਏ। ਇਹ ਛਾਲ ਮਾਰ ਕੇ ਪੌੜੀਆਂ ਤੋਂ ਚੜ੍ਹ ਗਿਆ। ਪੂਰਨ ਮਸੰਦ ਚੁਬਾਰੇ 'ਚ ਸੁੱਤਾ ਹੈ। ਇਹਦੇ ਤੋਂ ਰਜਾਈ ਖਿੱਚ ਕੇ ਕਹਿੰਦਾ, ਪੂਰਨ ਸਿਆਂ, ਤੈਨੂੰ ਅੱਜ ਪਤਾ ਆਪਣੇ ਘਰ ਕੌਣ ਆਇਆ ਹੈ? ਉਹ ਬੜਵਾਈ ਉੱਠਿਆ, ਕਹਿੰਦਾ, ਕੌਣ? ਕਹਿੰਦਾ, ਆਨੰਦਪੁਰ ਵਾਲਾ ਗੁਰੂ ਤੁਹਾਨੂੰ ਮਿਲਣ ਵਾਸਤੇ ਥੱਲੇ ਆਇਆ ਹੈ। ਇਹ ਪੂਰਨ ਮਸੰਦ ਡਰ ਗਿਆ, ਇਹਨੂੰ ਪਤਾ ਸੀ ਮਹਾਰਾਜ ਸਾਹਿਬ ਨੇ ਕਿਲ੍ਹਾ ਛੱਡ ਦਿੱਤਾ ਹੈ, ਮਹਾਰਾਜ ਦੇ ਪਿੱਛੇ 10 ਲੱਖ ਦੀ ਫੌਜ ਲੱਗੀ। ਕਹਿੰਦਾ, ਓਏ ਗੁਰੂ ਗੋਬਿੰਦ ਸਿੰਘ ਸਾਹਿਬ? ਕਹਿੰਦੇ, ਹਾਂ, ਥੱਲੇ ਤੁਹਾਨੂੰ ਮਿਲਣ ਆਏ ਹੈ। ਪੂਰਨ ਮਸੰਦ ਗੁਰੂ ਘਰੋਂ ਚੁਬਾਰੇ ਪਾਉਣ ਵਾਲਾ ਅੱਜ ਬੇਮੁਖ ਹੋ ਗਿਆ। ਕਹਿੰਦਾ, ਓ ਜਿਉਣਿਆ, ਕਿਉਂ ਮੈਨੂੰ ਮਰਵਾਉਣਾ ਚਾਹੁੰਦਾ ਹੈ, ਆਪਣੇ ਆਪ ਨੂੰ ਮਰਵਾਉਣਾ ਚਾਹੁੰਦਾ, ਉਹਨੂੰ ਜਾ ਕੇ ਕਹਿ ਦੇ ਪੂਰਨ ਸਿੰਘ ਘਰੇ ਨਹੀਂ ਹੈ, ਮੇਰੇ ਬੱਚੇ ਮਾਰ ਦੇਣਗੇ, ਮਾਰ ਦੇਗੀ ਸਰਕਾਰ। ਜਿਉਣੇ ਦੀ ਧਾਰ ਨਿਕਲ ਗਈ, ਕਹਿੰਦਾ, ਪੂਰਨ ਸਿਆਂ, ਮੈਨੂੰ ਅਸਲੀਅਤ ਤੇਰੀ ਦਾ ਅੱਜ ਪਤਾ ਲੱਗਾ, ਤੂੰ ਤੇ ਬੜੀ ਗੁਰੂ ਦੀ ਸ਼ੋਭਾ ਕਰਨ ਵਾਲਾ ਸਾਂ। ਆ ਤੂੰ ਗੁਰੂ ਘਰੋਂ ਚੁਬਾਰੇ ਪਾ ਲਏ, ਤੇਰੀ ਇੰਨੀ ਵਡਿਆਈ, ਸੰਗਤ ਤੈਨੂੰ ਗੁਰੂ ਕਰਕੇ ਮੱਥਾ ਟੇਕਦੀ ਰਹੀ। ਅੱਜ ਪੂਰਨ ਸਿਆਂ ਤੇਰੇ ਘਰੇ ਗੁਰੂ ਆਇਆ, ਗੁਰੂ ਦੀ ਤੈਨੂੰ ਲੋੜ ਸੀ, ਅੱਜ ਗੁਰੂ ਤੋਂ ਬੇਮੁਖ ਨਾ ਹੋ। ਉਹ ਸੀਰੀ ਆਪਣੇ ਮਾਲਕ ਅੱਗੇ ਤਰਲੇ ਲੈਂਦਾ ਹੈ, ਪੂਰਨ ਸਿਆਂ ਤੈਨੂੰ ਅੱਜ ਗੁਰੂ ਦੀ ਮਦਦ ਕਰਨੀ ਚਾਹੀਦੀ ਹੈ। ਉਹ ਕਹਿੰਦਾ, ਜਾ ਮੂਰਖਾ ਥੱਲੇ, ਤੈਨੂੰ ਕਿਹਾ ਨਾ ਮੈਨੂੰ ਮਰਵਾ, ਆਪ ਵੀ ਬਚ। ਉਹਨਾਂ ਨੂੰ ਕਹਿ ਦੇ ਕੋਈ ਨਹੀਂ, ਅਸੀਂ ਦਰਸ਼ਨ ਕਰਨੇ ਹੋਣਗੇ ਕਿਤੇ ਅਨੰਦਪੁਰ ਸਾਹਿਬ ਆ ਜਾਵਾਂਗੇ। ਹੁਣ ਰਾਤ ਦੇ ਹਨੇਰੇ 'ਚ ਆਵਾਜ਼ ਬੜੀ ਦੂਰ ਤੱਕ ਜਾਂਦੀ। ਮਹਾਰਾਜ ਮੰਜੇ ਤੇ ਥੱਲੇ ਬੈਠੇ ਰਹੇ।
ਜਿਉਣਾ ਰੋ ਕੇ ਪੌੜੀਆਂ ਤੋਂ ਉਤਰਿਆ ਨਹੀਂ ਜਾਂਦਾ ਵੀ ਮਹਾਰਾਜ ਨੂੰ ਹੁਣ ਕੀ ਕਹਾਂ ਜਾ ਕੇ ਥੱਲੇ। ਜਿਉਣਾ ਮਹਾਰਾਜ ਦੇ ਕੋਲ ਹੱਥ ਜੋੜ ਕੇ ਦੱਸਣ ਲੱਗਾ, ਇਹਦਾ ਰੋਣ ਨਿਕਲ ਗਿਆ। ਮਹਾਰਾਜ ਕਹਿੰਦੇ, ਜਿਉਣ ਸਿਆਂ, ਕਹਿਣ ਦੀ ਕੋਈ ਲੋੜ ਨਹੀਂ, ਅਸੀਂ ਸਭ ਕੁਝ ਸੁਣ ਲਿਆ ਜੋ ਕੁਝ ਪੂਰਨ ਨੇ ਕਿਹਾ। ਤੇ ਮਹਾਰਾਜ ਕਹਿੰਦੇ, ਜਿਉਣ ਸਿਆਂ, ਜਦੋਂ ਵੀ ਇਹ ਕਿਤੇ ਅਨੰਦਪੁਰ ਸਾਹਿਬ ਜਾਂਦਾ ਸੀ ਨਾ, ਸਾਡੇ ਅੱਗੇ ਹੱਥ ਜੋੜ ਕੇ ਖੜ੍ਹ ਜਾਂਦਾ ਸੀ, ਮਹਾਰਾਜ ਸਾਡੇ ਘਰੇ ਕਿਤੇ ਚਰਨ ਪਾਇਓ, ਮਹਾਰਾਜ ਸਾਡੇ ਘਰੇ ਕਿਤੇ ਚਰਨ ਪਾਇਓ, ਮਹਾਰਾਜ ਸਾਡੇ ਘਰੇ ਚਰਨ ਪਾਇਓ। ਅੱਜ ਗੁਰੂ ਇਹਦੇ ਘਰੇ ਚੱਲ ਕੇ ਆਇਆ ਤੇ ਅੱਜ ਸਾਨੂੰ ਇਹ ਜੀ ਆਇਆਂ ਵੀ ਨਹੀਂ ਕਹਿ ਸਕਿਆ। ਮਹਾਰਾਜ ਕਹਿੰਦੇ, ਕੋਈ ਨਹੀਂ, ਇਹਦੇ ਨਾਲ ਕੋਈ ਰੋਸ ਨਹੀਂ ਹੈ। ਜਿਉਣ ਸਿਆਂ, ਇਹੋ ਕੁਝ ਹੋ ਜਾਂਦਾ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਉਹ ਜਿਉਣਾ ਰੋ ਕੇ ਕਹਿੰਦਾ, ਸਤਿਗੁਰੂ, ਰੱਬ ਨੇ ਬੜੀ ਗਰੀਬੀ ਦਿੱਤੀ, ਮੇਰਾ ਕੋਈ ਆਪਣਾ ਘਰ ਨਹੀਂ, ਇਹਦੀ ਸੇਵਾ ਸਾਰਾ ਦਿਨ ਕਰਦਾ, ਇੱਥੋਂ ਪ੍ਰਸ਼ਾਦਾ ਛਕ ਕੇ ਇੱਥੇ ਸੌਂ ਜਾਂਦਾ, ਪਰ ਅੱਜ ਰੱਬ ਨੂੰ ਇੱਕ ਉਲਾਂਭਾ ਦੇਣਾ, ਰੱਬਾ, ਕਿਤੇ ਮੈਨੂੰ ਕਾਨਿਆਂ ਦੀ ਵੀ ਛੰਨ ਦਿੱਤੀ ਹੁੰਦੀ, ਅੱਜ ਮੈਂ ਬਾਜਾਂ ਵਾਲੇ ਨੂੰ ਆਪਣੇ ਘਰੇ ਲੈ ਕੇ ਬੈਠ ਜਾਂਦਾ। ਅੱਜ ਮੇਰਾ ਰੱਬ ਨਾਲ ਰੋਸ ਹੈ, ਤੂੰ ਮੈਨੂੰ ਘਰ ਕਿਉਂ ਨਹੀਂ ਦਿੱਤਾ? ਅੱਜ ਤੁਹਾਨੂੰ ਲਿਜਾਂਦਾ, ਮੈਂ ਆਪਣੇ ਘਰੇ ਤੁਹਾਨੂੰ ਬਿਠਾਉਂਦਾ। ਮਹਾਰਾਜ ਜਿਉਣੇ ਨੂੰ ਗਲ ਨਾਲ ਲਾ ਕੇ ਕਹਿੰਦੇ, ਪੁੱਤਰ, ਤੇਰੀ ਸੇਵਾ ਪ੍ਰਵਾਨ। ਮਹਾਰਾਜ ਨਿਕਲਣ ਲੱਗੇ, ਮਹਾਰਾਜ ਕਹਿੰਦੇ, ਪੂਰਨ ਸਿਆਂ, ਵਸਦਾ ਰਹਿ, ਕੋਈ ਗੱਲ ਨਹੀਂ, ਸੇਵਾ ਦਾ ਮੌਕਾ ਸੀ, ਤੂੰ ਕਰ ਨਹੀਂ ਸਕਿਆ। ਇਹਨੇ ਅੱਗ ਬਾਲੀ ਸੀ ਤੇ ਭੱਜ ਕੇ ਜਿਉਣਾ ਗਿਆ, ਇਹਦੇ ਕੋਲ ਇੱਕ ਟਿੰਡ ਪਈ ਸੀ, ਆਹ ਜਿਹੜੀਆਂ ਖੂਹ ਦੀਆਂ ਟਿੰਡਾਂ ਹੁੰਦੀਆਂ, ਇਹਨੇ ਬਲਦੇ ਕੋਲੇ ਟਿੰਡ 'ਚ ਪਾਏ, ਮਹਾਰਾਜ ਦੇ ਹੱਥ 'ਚ ਦੇ ਕੇ ਉਹ ਟਿੰਡ ਕਹਿੰਦਾ, ਮਹਾਰਾਜ, ਇੱਥੇ ਨਾ ਰੁਕਿਓ, ਤੁਹਾਡੇ ਹੱਥ ਤੇ ਚਰਨ ਬਰਫ਼ 'ਚ ਲੱਗੇ ਹੋਏ ਨੇ, ਮਹਾਰਾਜ ਕਿਤੇ ਘੜੀ ਆਰਾਮ ਕਰਿਓ ਤੇ ਇਸ ਅੱਗ ਨੂੰ ਸੇਕ ਲਿਓ, ਮਹਾਰਾਜ ਤੁਹਾਡਾ ਸਰੀਰ ਬਰਫ਼ 'ਚ ਲੱਗਿਆ ਹੋਇਆ। ਮਹਾਰਾਜ ਕਹਿੰਦੇ, ਜਿਉਣ ਸਿਆਂ, ਠੀਕ ਹੈ। ਮਹਾਰਾਜ ਨੇ ਉਹ ਟਿੰਡ ਹੱਥ 'ਚ ਪਕੜੀ, ਘੋੜੇ ਬਲਦੇ ਹੋਏ ਸਨ। ਮਹਾਰਾਜ ਚੱਲਦੇ ਚੱਲਦੇ, ਚਲੋ ਮੈਂ ਰਸਤੇ 'ਚ ਨਹੀਂ ਹੁਣ ਕਹਾਂਗਾ, ਮਾਛੀਵਾੜੇ ਦੇ ਜੰਗਲ 'ਚ ਪਹੁੰਚ ਜਾਂਦੇ ਆ। ਮਹਾਰਾਜ ਦਾ ਜਾਮਾ ਲੀਰੋ ਲੀਰ, ਸਿਰਫ ਇੱਕ ਸ਼ਮਸ਼ੀਰ ਹੈ। ਮਹਾਰਾਜ ਦੇ ਚਰਨਾਂ 'ਚ ਅੱਜ ਕੋਈ ਜੋੜਾ ਨਹੀਂ। ਕੱਲ੍ਹ ਦਾਸ ਨੇ ਬੇਨਤੀ ਕੀਤੀ ਸੀ, ਮਹਾਰਾਜ ਜੋੜਾ ਜਿਹੜਾ ਨਾ ਉਹ ਜੁਝਾਰ ਸਿੰਘ ਦੀ ਲਾਸ਼ ਦੇ ਕੋਲੇ ਲਾਹ ਕੇ ਆਏ ਸਨ ਵੀ ਮੇਰੇ ਬੱਚਿਆਂ ਦੇ ਕੇਸ ਖਿੱਲਰੇ ਆ। ਮਹਾਰਾਜ ਮਾਛੀਵਾੜੇ ਦੇ ਜੰਗਲ 'ਚ ਚਲੇ ਗਏ। ਜਿਹੜੇ ਕਰੀਰ ਝਾੜੀਆਂ ਸਨ, ਉਹਨਾਂ ਦੇ ਨਾਲ ਅੜ ਅੜ ਕੇ ਮਹਾਰਾਜ ਦਾ ਸਾਰਾ ਜਾਮਾ ਲੀਰੋ ਲੀਰ ਹੋ ਗਿਆ। ਅੱਗੇ ਇੱਕ ਆੜੂਆਂ ਦਾ ਬਾਗ ਆਇਆ, ਉੱਥੇ ਥੱਲੇ ਉਸ ਧਰਤੀ ਤੇ ਬੜੇ ਰੋੜ ਸਨ ਉਸ ਸਮੇਂ। ਮਹਾਰਾਜ ਉੱਥੇ ਜਾ ਕੇ ਨਾ ਲੰਘ ਕੇ ਤੇ ਉਹ ਉੱਥੇ ਬਾਗ ਦੇ ਵਿੱਚ ਬੈਠ ਜਾਂਦੇ ਆ। ਕਾਫੀ ਰੋੜ ਸਨ ਤੇ ਮਹਾਰਾਜ ਨੇ ਉੱਥੇ ਚੌਂਕੜਾ ਮਾਰ ਲਿਆ। ਉਹ ਮੈਂ ਗੱਡੀ 'ਚ ਆਉਂਦਾ ਸੋਚਦਾ ਹਾਂ, ਸਾਡੇ ਘਰੋਂ ਕੋਈ ਜੀ ਤੁਰ ਜੇ ਨਾ, ਅਸੀਂ ਹਜ਼ਾਰਾਂ ਦੀ, ਸੈਂਕੜਿਆਂ ਦੀ ਗਿਣਤੀ 'ਚ ਆ ਕੇ ਉਸ ਪਰਿਵਾਰ ਕੋਲ ਬੈਠ ਜਾਂਦੇ, ਇਹਦਾ ਕੋਈ ਤੁਰ ਗਿਆ, ਇਹਨੂੰ ਹੌਸਲਾ ਦੇਣਾ ਚਾਹੀਦਾ, ਇਹਦੇ ਦੁੱਖ 'ਚ ਸ਼ਰੀਕ ਹੋਈਏ। ਮਹਾਰਾਜ ਦੇ ਦੋ ਪੁੱਤ ਬਰਛੀਆਂ ਖਾ ਕੇ ਸ਼ਹੀਦ ਹੋ ਗਏ। ਕੋਈ ਇਹ ਵੀ ਮਹਾਰਾਜ ਕੋਲ ਕਹਿਣ ਵਾਲਾ ਨਹੀਂ ਸੀ, ਮਹਾਰਾਜ ਬੜਾ ਮਾੜਾ ਹੋਇਆ, ਤੇਰੇ ਪੁੱਤ ਸ਼ਹੀਦ ਹੋ ਗਏ। ਕੱਲਾ ਮਹਾਰਾਜ ਅੱਜ ਮਾਛੀਵਾੜੇ ਜਾ ਕੇ ਚੌਂਕੜਾ ਮਾਰ ਕੇ ਬੈਠ ਗਿਆ।
ਤੇ ਮਹਾਰਾਜ ਨੇ ਉੱਥੇ ਕੋਈ ਰੱਬ ਨੂੰ ਉਲਾਂਭਾ ਨਹੀਂ ਦਿੱਤਾ। ਉੱਥੇ ਇੱਕ ਪਾਤਸ਼ਾਹੀ ਖਿਆਲ, ਬਹੁਤ ਰਾਗੀ ਸਿੰਘ ਇਹਨਾਂ ਦਿਨਾਂ ਚੋਂ ਇਸ ਸ਼ਬਦ ਦਾ ਗਾਇਨ ਕਰਦੇ ਨੇ। ਮਹਾਰਾਜ ਨੇ ਨਾ ਹਵਾ ਚੱਲਦੀ ਵੇਖ ਕੇ ਨਾ, ਮਹਾਰਾਜ ਕਹਿੰਦਾ, ਹਵਾਏ, ਇੱਕ ਸਾਡਾ ਸੁਨੇਹਾ ਰੱਬ ਦੇ ਘਰ ਪਹੁੰਚਾਈਂ, ਜੇ ਤੂੰ ਰੱਬ ਦੇ ਘਰ ਪਹੁੰਚਦੀ ਐ। ਮਹਾਰਾਜ ਨੇ ਉੱਥੇ ਇੱਕ ਸ਼ਬਦ ਦਾ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ
ਦੇ ਰਹਿਣਾ।
ਯਾਰੜੇ ਦਾ ਸਾਨੂੰ ਸੱਥਰ ਚੰਗਾ, ਸੱਥਰ ਪਰਾਲੀ ਨੂੰ ਕਹਿੰਦੇ। ਕਹਿੰਦੇ, ਰੱਬਾ, ਤੇਰੇ ਪਿਆਰ 'ਚ ਸੱਥਰ ਵੀ ਸਾਨੂੰ ਚੰਗਾ ਏ, ਜੇ ਤੇਰੀ ਯਾਦ ਨਹੀਂ ਤੇ ਰਜ਼ਾਈਆਂ ਵੀ ਸੱਪ ਬਣ ਕੇ ਸਾਨੂੰ ਡੰਗ ਮਾਰਦੀਆਂ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਨਾਗ ਨਿਵਾਸਾਂ ਦੇ ਰਹਿਣਾ, ਇਹ ਸ਼ਬਦ ਦਾ ਉਚਾਰਨ, ਇਹਦੇ 'ਚ ਰੱਬ ਨੂੰ ਉਲਾਂਭਾ ਕੋਈ ਨਹੀਂ ਹੈ। ਦਸਵੇਂ ਪਾਤਸ਼ਾਹ ਜਿਵੇਂ ਰੱਬ ਨੂੰ ਕਹਿੰਦੇ ਹੋਣ, ਰੱਬਾ, ਜੇ 1.25 ਲੱਖ ਦੀ ਸੇਜਾਂ ਤੇ ਗੋਬਿੰਦ ਸਿੰਘ ਸੌਂਦਾ ਸੀ, ਤੇਰੀ ਰਜ਼ਾ 'ਚ ਖੁਸ਼ ਸੀ, ਅੱਜ ਮੇਰੇ ਕੋਲ ਕੁਝ ਵੀ ਨਹੀਂ ਰਿਹਾ। ਜੇ ਅੱਜ ਗੋਬਿੰਦ ਸਿੰਘ ਰੋੜਾਂ ਤੇ ਚੌਂਕੜਾ ਮਾਰ ਕੇ ਬੈਠਾ, ਤੇਰੀ ਰਜ਼ਾ 'ਚ ਅੱਜ ਵੀ ਗੁਰੂ ਖੁਸ਼ ਹੈ, ਤੈਨੂੰ ਉਲਾਂਭਾ ਕੋਈ ਨਹੀਂ ਹੈ। ਮਹਾਰਾਜ ਉੱਥੇ ਬੈਠੇ, ਜਿਹੜੀ ਉਹ ਟਿੰਡ ਦੀ ਅੱਗ ਸੇਕੀ ਮਹਾਰਾਜ ਨੇ, ਉਹ ਸਵਾਹ ਵਿੱਚੋਂ ਕੱਢ ਦਿੱਤੀ। ਜਦੋਂ ਅੱਗ ਸ਼ਾਂਤ ਹੋਈ, ਮਹਾਰਾਜ ਨੇ ਇਸੇ ਟਿੰਡ ਨੂੰ ਸਿਰਹਾਣੇ ਥੱਲੇ ਰੱਖ ਲਿਆ ਜੀ। ਰੋੜਾਂ ਦੇ ਉੱਪਰ ਮਹਾਰਾਜ ਸੌਂ ਗਏ। ਮਹਾਰਾਜ ਨੇ ਸ਼ਮਸ਼ੀਰ ਆਪਣੇ ਛਾਤੀ ਦੇ ਉੱਪਰ ਰੱਖ ਲਈ ਤੇ ਮਹਾਰਾਜ, ਚਲੋ ਕਈ ਇਤਿਹਾਸਕਾਰ ਕਹਿੰਦੇ ਖੱਬੀ ਲੱਤ ਤੇ ਸੱਜੀ ਲੱਤ ਮਹਾਰਾਜ ਨੇ ਰੱਖੀ। ਮਹਾਰਾਜ ਦੇ ਚਰਨਾਂ 'ਚ ਖੂਨ ਜੰਮਿਆ, ਪਿੰਜਰੀਆਂ ਤੇ ਉਹ ਝਰੀਟਾਂ ਪਈਆਂ ਹੋਈਆਂ ਨੇ, ਖੂਨ, ਮਹਾਰਾਜ ਨੇ ਪਜਾਮੀ ਜਿਹੜੀ ਪਾਈ ਸੀ ਸਾਰੀ ਖੂਨ ਨਾਲ ਲਿਬੜੀ ਹੈ। ਕਹਿੰਦੇ ਮਹਾਰਾਜ ਪਤਾ ਨਹੀਂ ਕਿਹੜੇ ਖਿਆਲਾਂ 'ਚ ਸਨ ਤੇ ਸਿਆਣਿਆਂ ਨੇ ਕਿਹਾ, ਕਹਿੰਦੇ ਨੀਂਦ ਕੰਡਿਆਂ ਤੇ ਵੀ ਆ ਜਾਂਦੀ, ਮਹਾਰਾਜ ਨਾ ਘੂਕ ਨੀਂਦ ਉੱਥੇ ਸੌਂ ਗਏ ਜੀ। ਸੱਚ ਜਾਣਿਓ, ਕਿਸੇ ਦਾ ਪੁੱਤ ਤੁਰ ਜੇ ਨਾ, ਤੇ ਉਹ ਨਾ ਭਰ ਜਵਾਨੀ 'ਚ ਵੀ ਕੰਧਾਂ ਨੂੰ ਹੱਥ ਪਾ ਪਾ ਕੇ ਤੁਰਦਾ, ਉਹਦੀ ਸਤਿਆ ਜਿਹੜੀ ਸਰੀਰ ਚੋਂ ਚਲੀ ਜਾਂਦੀ ਹੈ। ਕਿਸੇ ਦਾ ਜਵਾਨ ਬੱਚਾ ਤੁਰ ਜੇ ਨਾ, ਉਹਦੀ ਸਤਿਆ। ਮੈਂ ਨਾ ਇੱਕ ਦਿਨ ਪਿੰਡ ਸਾਡੇ ਘਰੇ ਨਾ ਕਿਸੇ ਦਾ ਭੋਗ ਸੀ, ਕਿਸੇ ਨੇ ਅਖੰਡ ਪਾਠ ਸਾਹਿਬ ਦਾ, ਤੇ ਉਹ ਮੈਂ ਕੀਰਤਨ ਕਰਨ ਲੱਗ ਪਿਆ, ਬੱਚਾ ਮੇਰੇ ਨਾਲ ਸੀ ਤੇ ਮੇਰਾ ਕਾਕਾ ਆਇਆ, ਉਹ ਤਾਬਿਆਂ 'ਚ ਬੈਠ ਗਿਆ। ਮੈਂ ਕੀਰਤਨ ਕਰ ਰਿਹਾ ਹਾਂ, ਮੇਰਾ ਬੱਚਾ ਤਾਬਿਆਂ 'ਚ ਬੈਠ ਗਿਆ ਤੇ ਉਹ ਮੇਰੇ ਦਾਦੀ ਜੀ ਨੇ, ਮੇਰੇ ਡੈਡੀ ਜੀ ਦੇ ਚਾਚੀ ਜੀ, ਤੇ ਉਹ ਕਿਤੇ ਉੱਥੇ ਭੋਗ ਤੇ ਗਏ, ਉਹਨੇ ਮੇਰੇ ਬੱਚੇ ਨੂੰ ਤਾਬਿਆ ਬੈਠਿਆ, ਮੈਨੂੰ ਕੀਰਤਨ ਬੈਠਿਆ। ਜਦੋਂ ਘਰੇ ਆਏ ਨਾ, ਤੇ ਮੇਰੀ ਮਾਤਾ ਜੀ ਨੂੰ ਕਹਿੰਦੀ ਵੀ ਇਹ ਆਪਣੇ ਨਾ ਇਹਦੇ ਪੋਤਰੇ ਤੇ ਅੱਜ ਮਿਰਚਾਂ ਵਾਰ ਕੇ ਅੱਗ 'ਚ ਸੁੱਟ, ਅੱਜ ਇਹ ਤਾਬਿਆਂ 'ਚ ਬੈਠਾ ਬੜਾ ਸੋਹਣਾ ਲੱਗਦਾ ਸੀ, ਇਹਦਾ ਪਿਓ ਕੀਰਤਨ ਕਰ ਰਿਹਾ ਸੀ ਤੇ ਤਾਬਿਆਂ 'ਚ ਬੈਠਾ ਸੀ, ਇਹਦੇ ਤੇ ਮਿਰਚਾਂ ਵਾਰ ਕੇ ਚੁੱਲ੍ਹੇ 'ਚ ਸੁੱਟੀਂ। ਜਦੋਂ ਮਿਰਚਾਂ ਦਾ ਉਹਨੇ ਦਾਦੀ ਜੀ ਨੇ ਨਾਮ ਲਿਆ ਨਾ, ਮੇਰੇ ਮਨ 'ਚ ਵਿਚਾਰ ਆਈ, ਬਾਜਾਂ ਵਾਲਿਆ, ਜਿਹਦੇ ਸੋਹਣੇ ਬੱਚੇ ਹੋਣ, ਉਹ ਬਾਹਰੋਂ ਰਾਤ ਨੂੰ ਆਉਣ ਤੇ ਮਾਵਾਂ ਮਿਰਚਾਂ ਵਾਰ ਕੇ ਚੁੱਲ੍ਹਿਆਂ 'ਚ ਸੁੱਟਦੀਆਂ ਨੇ। ਤੇਰੇ ਇੰਨੇ ਸੋਹਣੇ ਬੱਚੇ ਸਨ, ਤੂੰ ਸਾਡੇ ਉੱਪਰੋਂ ਦੀ ਵਾਰ ਗਿਓ। ਸਾਡੇ ਉੱਪਰੋਂ ਮਹਾਰਾਜ ਆਪਣੇ ਬੱਚੇ ਵਾਰ ਗਏ, ਲੋਕ ਮਿਰਚਾਂ ਵਾਰ ਕੇ ਚੁੱਲ੍ਹਿਆਂ 'ਚ ਸੁੱਟਦੇ ਐ। ਤੇ ਮੈਂ ਆਪਣੇ ਬੱਚੇ ਦੇ ਮੂੰਹ ਵੱਲ ਵੇਖਾਂ, ਸੱਚ ਜਾਣੋ ਬੜਾ ਕਿੱਡਾ ਕੁ ਵੱਡਾ ਹੌਸਲਾ ਹੋਏਗਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅੰਦਰ, ਜਿਹੜਾ ਬੱਚਿਆਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਅੱਗੇ ਜਾ ਕੇ ਘੂਕ ਸੌਂ ਜਾਂਦਾ ਹੈ। ਸ਼ਾਇਦ ਜਿਵੇਂ ਦੋ ਕਿਸ਼ਤਾਂ ਕਰਜ਼ੇ ਦੀਆਂ ਮੋੜੀਆਂ ਹੋਣ, ਅੱਜ ਮੈਂ ਸੁਰਖਰੂ ਹੋ ਕੇ ਮੈਨੂੰ ਨੀਂਦ ਆਈ ਹੈ। ਮਹਾਰਾਜ ਉੱਥੇ ਸੌਂ ਗਏ। ਇਧਰੋਂ ਤਿੰਨ ਸਿੱਖ ਪਿੱਛੇ ਤਾਰਿਆਂ ਦੀ ਸੇਧ ਤੇ। ਚਲੋ ਤਾਰਿਆਂ ਦੀ ਸੇਧ ਵਿਦਵਾਨਾਂ ਨੇ ਲਿਖੀ, ਵੈਸੇ ਤੇ ਗੁਰਮੁਖੋ ਸਿੱਖ ਗੁਰੂ ਨਾਲ ਇੰਨਾ ਮੋਹ ਕਰਦੇ ਸਨ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਥਾਨ ਲੈ ਧੂਰ ਮੁਖ। ਮਹਾਰਾਜ ਦੀ ਖੁਸ਼ਬੂ ਹੀ ਸਿੱਖਾਂ ਨੂੰ ਉੱਥੇ ਲੈ ਕੇ ਆ ਗਈ। ਕਹਿੰਦੇ ਇੱਧਰ ਉੱਧਰ ਮਹਾਰਾਜ ਨੂੰ ਲੱਭ ਰਹੇ ਸਨ, ਮਹਾਰਾਜ ਕਹਿੰਦੇ ਸਨ ਇੱਧਰ ਮਿਲਾਂਗੇ। ਉੱਥੇ ਨਾ ਇੱਕ ਨੌਕਰ ਸੀ ਪੰਜਾਬੇ ਤੇ ਗੁਲਾਬੇ ਦਾ, ਆੜੂਆਂ ਦਾ ਬਾਗ, ਉਹਨੇ ਰਾਤ ਨੂੰ ਪਾਣੀ ਲਾਇਆ ਹੋਇਆ, ਖੂਹ ਗੇੜ ਰਿਹਾ। ਜਦੋਂ ਪਾਣੀ ਲਾਇਆ ਤੇ ਉਹ ਤਿੰਨ ਸਿੱਖਾਂ ਨੂੰ, ਭਾਈ ਦਇਆ ਸਿੰਘ, ਧਰਮ ਸਿੰਘ ਨੂੰ ਵੇਖ ਲੈਂਦਾ, ਮਾਨ ਸਿੰਘ ਨੂੰ। ਕਹਿੰਦਾ, ਭਾਈ ਤੁਸੀਂ ਕੌਣ? ਕਹਿੰਦੇ ਗੁਰੂ ਸਾਹਿਬ ਦੇ ਸਿੱਖ। ਉਹਨੇ ਦੱਸਿਆ, ਕਹਿੰਦੇ ਤੁਹਾਡੇ ਵਰਗਾ ਇੱਕ ਲੰਮੇ ਜਿਹੇ ਝੱਗੇ ਵਾਲਾ, ਕਿਉਂਕਿ ਉਹਨੂੰ ਪਤਾ ਤੇ ਨਹੀਂ ਸੀ, ਕਹਿੰਦਾ ਤੁਹਾਡੇ ਵਰਗਾ ਇੱਕ ਲੰਮੇ ਜਿਹੇ ਝੱਗੇ ਵਾਲਾ ਅੱਧੀ ਰਾਤ ਤੋਂ ਬਾਅਦ ਇੱਥੇ ਆਇਆ ਹੈ। ਤੇ ਉਹ ਤੇ ਰੋੜਾਂ ਤੇ ਐਂ ਸੁੱਤਿਆ ਜਿਵੇਂ ਬਹੁਤ ਮਹਿੰਗੀ ਵਿਛਾਈ ਹੋਵੇ, ਉਹ ਥੱਕਿਆ ਟੁੱਟਿਆ ਲੱਗਦਾ ਹੈ। ਦਇਆ ਸਿੰਘ, ਮਾਨ ਸਿੰਘ, ਧਰਮ ਸਿੰਘ ਕਹਿੰਦੇ ਉਹ ਬਾਜਾਂ ਵਾਲਾ ਹੋਏਗਾ। ਕਹਿੰਦੇ ਸਾਨੂੰ ਲੈ ਕੇ ਚੱਲ। ਜਦੋਂ ਇਹ ਤਿੰਨ ਸਰੀਰ ਗਏ ਨਾ, ਮਹਾਰਾਜ ਘੂਕ ਸੁੱਤੇ ਐ। ਤੇ ਸਹਿਜੇ ਸਹਿਜੇ ਜਾ ਕੇ ਨਾ ਤਿੰਨੇ ਜਾਣੇ ਮਹਾਰਾਜ ਦੇ ਚਰਨਾਂ ਵਾਲੇ ਪਾਸੇ ਬੈਠ ਗਏ। ਤੇ ਚਰਨਾਂ ਵਾਲੇ ਪਾਸੇ ਬੈਠ ਕੇ ਮਹਾਰਾਜ ਦੇ ਚਿਹਰੇ ਵੱਲ ਵੇਖਦੇ ਐ, ਕਹਿੰਦੇ ਮਹਾਰਾਜ ਸੱਚ ਇਹ ਵੈ, ਬੜੀ ਮਹਿੰਗੀ ਸੇਜਾਂ ਤੇ ਕਦੇ ਤੁਹਾਨੂੰ ਇਸ ਤਰ੍ਹਾਂ ਸੁੱਤਿਆ ਨਹੀਂ ਜੇ ਅਸੀਂ ਵੇਖਿਆ, ਜਿਹੜਾ ਅੱਜ ਤੁਹਾਨੂੰ ਅਸੀਂ ਰੋੜਾਂ ਤੇ ਸੁੱਤੇ ਨੂੰ ਵੇਖ ਰਹੇ ਹਾਂ। ਜਦੋਂ ਮਹਾਰਾਜ ਵੱਲ ਇਹਨਾਂ ਵੇਖਿਆ, ਚਰਨਾਂ ਤੇ ਖੂਨ ਜੰਮਿਆ।
ਤੇ ਪਹਿਲਾਂ ਤੇ ਚਾਹੁੰਦੇ ਸਨ ਮਹਾਰਾਜ ਨੂੰ ਹੋਰ ਸੌਂ ਲੈਣ ਦੀਏ, ਪਰ ਜਦੋਂ ਮਹਾਰਾਜ ਵੱਲ ਵੇਖਿਆ ਤੇ ਦੋ ਬੱਚੇ ਤੁਰ ਗਏ, ਤੇ ਭਾਈ ਦਾਨ ਸਿੰਘ ਨੇ ਮਹਾਰਾਜ ਦੇ ਚਰਨ ਇਸ ਤਰ੍ਹਾਂ ਹੱਥ 'ਚ ਪਕੜ ਲਏ ਦੋਵੇਂ। ਜਦੋਂ ਮਹਾਰਾਜ ਦੇ ਚਰਨਾਂ ਨੂੰ ਨੇ, ਮਹਾਰਾਜ ਉੱਭੜ ਵਾਏ ਉੱਠੇ, ਸ਼ਮਸ਼ੀਰ ਦੇ ਮੁੱਠੇ ਤੇ ਹੱਥ ਚਲਾ ਗਿਆ। ਤੇ ਮਹਾਰਾਜ ਨੇ ਸ਼ਮਸ਼ੀਰ ਪਾਸੇ ਰੱਖ ਕੇ ਨਾ ਇਸ ਤਰ੍ਹਾਂ ਕਲਾਵਾ ਕੀਤਾ ਜੀ, ਮਹਾਰਾਜ ਨੇ ਇਸ ਤਰ੍ਹਾਂ ਦੋਵੇਂ ਹੱਥ ਫੈਲਾਏ, ਕਹਿੰਦੇ, ਮੇਰੇ ਬੱਚਿਓ ਆ ਗਏ ਹੋ, ਮੈਂ ਤੁਹਾਡੀ ਬੜੇ ਚਿਰ ਤੋਂ ਵੇਟ ਕਰ ਰਿਹਾ ਹਾਂ, ਮੇਰੇ ਪੁੱਤਰ ਮੈਨੂੰ ਪਤਾ ਸੀ ਮੈਨੂੰ ਭਾਲ ਲੈਣਗੇ। ਜਦੋਂ ਆਪਣੇ ਕੋਈ ਤੁਰਦਾ ਹੈ ਨਾ ਤੇ ਦੂਸਰੇ ਦੇ ਬੱਚਿਆਂ ਚੋਂ ਸਾਨੂੰ ਆਪਣਿਆਂ ਦਾ ਨਿੱਘ ਮਿਲਦਾ ਹੈ। ਮੈਂ ਇੱਕ ਵਾਰੀ ਗਿਆ, ਇੱਕ ਨਾ ਜਗਰਾਉਂ ਬਿਰਧ ਆਸ਼ਰਮ ਬਣਿਆ, ਅਸੀਂ ਗਾਂਹ ਕਿਤੇ ਕਥਾ ਕਰਨ ਜਾਣਾ ਸੀ ਤੇ ਅਸੀਂ ਕਿਹਾ ਚਲੋ ਬਿਰਧ ਆਸ਼ਰਮ ਜਾਂਦੇ ਹਾਂ। ਉੱਥੇ ਇੱਕ ਬਜ਼ੁਰਗ ਮਾਈ ਬੈਠੀ, ਮੈਂ ਉਹਦੇ ਕੋਲ ਬੈਠ ਗਿਆ, ਉਹਨੇ ਮੈਨੂੰ 5 ਮਿੰਟ ਆਪਣੇ ਗਲ ਨਾਲ ਘੁੱਟ ਕੇ ਲਾਈ ਰੱਖਿਆ। 5 ਮਿੰਟ, ਨਾ ਕੋਈ ਜਾਣਦੀ ਨਾ ਬੁੱਝਦੀ। ਜਦੋਂ ਉਹਨੇ ਛੱਡਿਆ, ਅਸੀਂ ਗੱਲਾਂ ਕਰਦੇ ਰਹੇ। ਮੈਂ ਨਾਲ ਦੇ ਸਾਥੀਆਂ ਨੂੰ ਕਿਹਾ, ਅਸਲ ਵਿੱਚ ਮੈਨੂੰ ਨਹੀਂ ਸੀ ਪਿਆਰ ਕਰ ਰਹੀ, ਅਸਲ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਗਲ ਲਾਉਣਾ ਚਾਹੁੰਦੀ ਜਿਹੜੇ ਇਹਨੂੰ ਇੱਥੇ ਛੱਡ ਗਏ ਨੇ ਆਪਣੇ ਘਰੋਂ ਧੱਕੇ ਮਾਰ ਕੇ। ਜਦੋਂ ਆਪਣਾ ਕੋਈ ਦੂਰ ਹੁੰਦਾ ਨਾ, ਦੂਸਰਿਆਂ ਨੂੰ ਛਾਤੀ ਨਾਲ ਲਾ ਕੇ ਸਾਨੂੰ ਉਹਨਾਂ ਚੋਂ ਪਿਆਰ ਮਿਲਦਾ ਹੈ। ਮਹਾਰਾਜ ਦੇ ਦੋ ਪੁੱਤ ਸ਼ਹੀਦ ਹੋ ਗਏ, ਦੋ ਕੋਲ ਨਹੀਂ। ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਨੂੰ ਮਹਾਰਾਜ ਨੇ ਘੁੱਟ ਕੇ ਆਪਣੇ ਗਲ ਨਾਲ ਲਾਇਆ, ਮੇਰੇ ਬੱਚਿਓ ਆ ਗਏ ਹੋ। ਸਾਰਿਆਂ ਦੇ ਨੇਤਰਾਂ 'ਚ, ਤਿੰਨਾਂ ਸਿੰਘਾਂ ਦੇ ਨੇਤਰਾਂ 'ਚ ਜਲ। ਮਹਾਰਾਜ ਕਹਿੰਦੇ, ਸਿੰਘੋ, ਜਲ ਛਕਣਾ ਕਿਤੇ ਹੈ? ਹਾਂ ਮਹਾਰਾਜ, ਇੱਥੇ ਨੇੜੇ ਖੂਹ ਗਿੜਦਾ ਹੈ। ਮਹਾਰਾਜ ਕਹਿੰਦੇ, ਚਲੋ ਆਪਾਂ ਖੂਹ ਕੋਲੇ ਚੱਲਦੇ ਹਾਂ। ਸਾਡਾ ਇਤਿਹਾਸ ਕਹਿੰਦਾ ਮਹਾਰਾਜ ਤੁਰਨ ਲੱਗੇ, ਚਰਨਾਂ ਤੇ ਖੂਨ ਜੰਮ ਗਿਆ ਸੀ, ਠਰੇ ਹੋਏ ਸਨ, ਮਹਾਰਾਜ ਤੋਂ ਤੁਰਿਆ ਨਹੀਂ ਗਿਆ। ਭਾਈ ਮਾਨ ਸਿੰਘ ਨੇ ਆਪਣਾ ਮੋਢਾ ਨੀਵਾਂ ਕੀਤਾ, ਕਹਿੰਦਾ, ਮਹਾਰਾਜ, ਸਰੀਰ ਜਿਹੜਾ ਜੰਮ ਚੁੱਕਿਆ ਹੈ, ਤੁਹਾਡੇ ਤੋਂ ਤੁਰਿਆ ਨਹੀਂ ਜਾਂਦਾ। ਸਾਰੀ ਸੰਸਾਰ ਮਹਾਰਾਜ ਦੇ ਚਰਨਾਂ ਤੇ ਝੁਕਦਾ ਸੀ। ਅੱਜ ਮਾਨ ਸਿੰਘ ਨੇ ਮਹਾਰਾਜ ਨੂੰ ਆਪਣੇ ਮੋਢੇ ਤੇ ਆਸਰਾ ਦੇ ਕੇ ਜਾ ਕੇ ਖੂਹ ਦੇ ਕੋਲ ਜਿਹੜੀ ਇੱਕ ਸਿੱਲ ਬਣੀ ਸੀ, ਉਹਦੇ ਉੱਪਰ ਬਿਠਾ ਦਿੱਤਾ। ਸਿੰਘਾਂ ਨੇ ਪਾਣੀ ਲਿਆ, ਮਹਾਰਾਜ ਨੇ ਆਪਣਾ ਮੂੰਹ ਹੱਥ ਧੋਤਾ, ਸਿੰਘਾਂ ਨੇ ਮਹਾਰਾਜ ਦੇ ਚਰਨ ਧੋਤੇ, ਖੂਨ ਸਾਫ਼ ਕੀਤਾ। ਤੇ ਪੰਜਾਬਾ ਤੇ ਗੁਲਾਬੇ ਦਾ ਉਹ ਜਿਹੜਾ ਨੌਕਰ ਸੀ ਨਾ, ਤੇ ਮਹਾਰਾਜ ਉਹਨੂੰ ਪੁੱਛਦੇ, ਕਹਿੰਦੇ, ਭਾਈ ਇਹ ਅਸੀਂ ਕਿੱਥੇ ਆਂ? ਕਹਿੰਦੇ, ਜੀ ਇਹ ਮਾਛੀਵਾੜੇ ਦੀ ਜੂਹ ਹੈ। ਕਹਿੰਦੇ, ਮਾਛੀਵਾੜੇ 'ਚ ਸਾਡੇ ਦੋ ਮਿੱਤਰ ਰਹਿੰਦੇ ਐ। ਮਹਾਰਾਜ ਸਿੱਖਾਂ ਨੂੰ ਮਿੱਤਰ ਨਾਲ ਸੰਬੋਧਨ ਕਰਦੇ ਹਨ। ਮਹਾਰਾਜ ਕਹਿੰਦੇ, ਦੋ ਮਿੱਤਰ ਰਹਿੰਦੇ, ਪੰਜਾਬਾ ਤੇ ਗੁਲਾਬਾ। ਉਹ ਜਿਹੜਾ ਨੌਕਰ ਕਹਿੰਦਾ, ਜੀ ਇਹ ਖੇਤ ਉਹਨਾਂ ਦਾ ਹੀ ਹੈ, ਮੈਂ ਉਹਨਾਂ ਦਾ ਨੌਕਰ ਹਾਂ। ਮਹਾਰਾਜ ਕਹਿੰਦੇ, ਫਿਰ ਐਂ ਕਰ, ਉਹਨਾਂ ਨੂੰ ਸੱਦ ਕੇ ਲਿਆ, ਸਾਨੂੰ ਅੱਜ ਉਹਨਾਂ ਦੀ ਜ਼ਰੂਰਤ ਹੈ। ਉਹ ਨੌਕਰ ਜਾ ਕੇ ਭੱਜ ਕੇ ਜਾਂਦਾ ਹੈ, ਪੰਜਾਬੇ ਗੁਲਾਬੇ ਨੂੰ ਜਾ ਕੇ ਦੱਸਦਾ ਹੈ, ਪੰਜਾਬਾ ਗੁਲਾਬਾ ਜੀ, ਤੁਹਾਡਾ ਆਨੰਦਪੁਰ ਵਾਲਾ ਗੁਰੂ ਆਪਣੇ ਬਾਗ 'ਚ ਆਇਆ ਹੈ। ਉਹ ਦੌੜ ਕੇ ਦੋਵੇਂ ਭਰਾ ਆਏ, ਉਹਨਾਂ ਨੇ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਿਆ। ਦਿਨ ਚੜ੍ਹ ਗਿਆ। ਦਿਨ ਵੇਲੇ ਕਹਿੰਦੇ, ਮਹਾਰਾਜ, ਦਿਨ ਵੇਲੇ ਤੇ ਮੁਖਬਰੀ ਹੋਏਗੀ। ਉਹਨਾਂ ਨੇ ਬਾਗ 'ਚ ਬਿਠਾਈ ਰੱਖਿਆ ਮਹਾਰਾਜ ਨੂੰ। ਜਦੋਂ ਰਾਤ ਪਈ, ਪੰਜਾਬਾ ਤੇ ਗੁਲਾਬਾ ਮਾਛੀਵਾੜੇ ਨਗਰ ਦੇ ਅੰਦਰ ਆਪਣੇ ਚੁਬਾਰੇ 'ਚ ਮਹਾਰਾਜ ਨੂੰ ਲੈ ਕੇ ਆਉਂਦੇ ਆ। ਮਹਾਰਾਜ ਰਸਤੇ 'ਚ ਆ ਰਹੇ ਸਨ। ਉੱਥੇ ਇੱਕ ਖੱਤਰੀ ਨਿਹਾਲੇ ਦੀ ਮਾਂ ਰਹਿੰਦੀ, ਮਾਈ ਹਰਦਈ। ਇਹ ਕਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਅਨੰਦਪੁਰ ਸਾਹਿਬ ਹੁੰਦੇ ਸਨ ਨਾ, ਤੇ ਮਾਈ ਆਪਣੇ ਪਰਿਵਾਰ ਨੂੰ ਲੈ ਕੇ ਉੱਥੇ ਕਥਾ ਸੁਣਨ ਵਾਸਤੇ ਜਾਂਦੀ ਸੀ। ਤੇ ਇੱਕ ਵਾਰੀ ਮਹਾਰਾਜ ਕਥਾ ਕਰਕੇ ਉੱਠੇ ਸਨ ਅਨੰਦਪੁਰ ਸਾਹਿਬ, ਇਹ ਬਜ਼ੁਰਗ ਮਾਈ ਰਸਤੇ 'ਚ ਮਿਲ ਜਾਂਦੀ ਹੈ। ਮਹਾਰਾਜ ਨੇ ਬਜ਼ੁਰਗ ਮਾਈ ਨੂੰ ਵੇਖ ਕੇ ਕਿਹਾ, ਮਾਈ, ਤੁਹਾਡੇ ਵੱਡੇ ਭਾਗ, ਇੰਨੀ ਬਜ਼ੁਰਗ ਉਮਰ ਦੇ ਅੰਦਰ ਵੀ ਤੁਸੀਂ ਰੋਜ਼ ਦੋ ਟਾਈਮ ਹਾਜ਼ਰੀ ਭਰਦੇ ਹੋ। ਤੇ ਮਾਈ ਹੱਥ ਜੋੜ ਕੇ ਕਹਿੰਦੀ, ਸਤਿਗੁਰੂ, ਇਹ ਤੇ ਤੁਹਾਡੀ ਬਖਸ਼ਿਸ਼ ਹੈ, ਲੈ ਆਉਂਦੇ ਹੋ, ਅਸੀਂ ਕਿੱਥੇ ਤੁਹਾਡੇ ਦਰਸ਼ਨ ਕਰਨ ਲਈ ਆ ਸਕਦੇ ਤੇ ਤੁਸੀਂ ਤਰਸ ਖਾਂਦੇ ਹੋ। ਮਹਾਰਾਜ ਨੇ ਉਸ ਦਿਨ ਕਿਹਾ ਸੀ, ਮਾਈ, ਕੋਈ ਇੱਛਾ ਈ ਤੇ ਮੰਗ, ਅੱਜ ਗੁਰੂ ਤੇਰੇ ਤੋਂ ਪ੍ਰਸੰਨ ਹੈ। ਉਹ ਬਜ਼ੁਰਗ ਮਾਈ ਕਹਿੰਦੀ, ਸਤਿਗੁਰੂ, ਕੋਈ ਇੱਛਾ ਹੈ ਹੀ ਨਹੀਂ, ਤੁਹਾਡੀਆਂ ਸਾਰੀਆਂ ਦਾਤਾਂ ਮੇਰੇ ਘਰ ਦੇ ਅੰਦਰ ਬਖਸ਼ਿਸ਼ ਕੀਤੀਆਂ ਹੋਈਆਂ। ਮਹਾਰਾਜ ਨੇ ਦੂਸਰੀ ਵਾਰੀ ਕਿਹਾ, ਮਾਂ, ਕੁਝ ਤੇ ਮੰਗ। ਕਹਿੰਦੇ ਉਹ ਮਾਈ ਕਹਿੰਦੀ, ਮਹਾਰਾਜ, ਸਭ ਤੋਂ ਵੱਡੀ ਦਾਤ ਤੁਹਾਡੀ ਸਿੱਖੀ ਮੇਰੇ ਬੱਚਿਆਂ ਦੇ ਕੋਲ। ਮਹਾਰਾਜ, ਇਸ ਤੋਂ ਵੱਡੀ ਦਾਤ ਕੋਈ ਹੈ ਨਹੀਂ ਜਿਹੜੀ ਮੈਂ ਤੁਹਾਡੇ ਤੋਂ ਮੰਗਾਂ। ਮਹਾਰਾਜ ਤੀਸਰੀ ਵਾਰੀ ਕਹਿੰਦੇ, ਮਾਂ, ਕੁਝ ਤੇ ਮੰਗ। ਮੈਂ ਤੇ ਕਹਿਣਾ ਜਿਹਨੂੰ ਬਾਜਾਂ ਵਾਲੇ ਨੇ ਮਾਂ ਕਹਿ ਦਿੱਤਾ ਹੋਵੇ, ਉਹਨੂੰ ਹੁਣ ਮੰਗਣ ਦੀ ਕੀ ਜ਼ਰੂਰਤ ਹੈ? ਜਦੋਂ ਮਹਾਰਾਜ ਨੇ ਕਿਹਾ, ਮਾਂ, ਕੁਝ ਤੇ ਮੰਗ, ਬਜ਼ੁਰਗ ਮਾਈ ਹੱਥ ਜੋੜ ਕੇ ਕਹਿੰਦੀ, ਸਤਿਗੁਰੂ, ਜੇ ਇੰਨੇ ਹੀ ਤਰੁੱਠੇ ਹੋ ਨਾ, ਫਿਰ ਕਿਰਪਾ ਕਰਿਓ, ਜਦੋਂ ਇਹ ਬੁੱਢੀ ਮਾਈ ਸਰੀਰ ਛੱਡੇ, ਇੱਕ ਆਪਣੇ ਦਰਸ਼ਨ ਦੇ ਦਿਓ, ਇੱਕ ਆਪਣੇ ਹੱਥਾਂ ਨਾਲ ਮੇਰੇ ਤੇ ਕਫਨ ਪਾ ਦਿਓ ਉਸ ਦਿਨ। ਮਹਾਰਾਜ ਕਹਿੰਦੇ, ਮਾਈ, ਜਿੱਦਣ ਤੂੰ ਸਰੀਰ ਛੱਡਣਾ, ਉਹ ਮਾਛੀਵਾੜੇ ਦੀ ਸੀ, ਉਦਣ ਸਾਡੇ ਕੋਲ ਨਾ ਰਾਜ ਰਹਿਣਾ, ਨਾ ਤਾਜ, ਨਾ ਘੋੜਾ, ਨਾ ਬਾਜ, ਕੁਝ ਵੀ ਨਹੀਂ ਹੋਏਗਾ। ਤੇ ਮਹਾਰਾਜ ਫਿਰ ਹੱਸ ਕੇ ਕਹਿੰਦੇ, ਮਾਈ, ਗੁਰੂ ਨਾਨਕ ਸਾਹਿਬ ਤੇਰੀ ਇੱਛਾ ਪੂਰੀ ਜ਼ਰੂਰ ਕਰਨਗੇ। ਅੱਜ ਮਹਾਰਾਜ ਉਸ ਮਾਛੀਵਾੜੇ 'ਚ ਆ ਗਏ। ਉਹ ਮਾਈ ਅਖੀਰਲੇ ਸਵਾਸਾਂ ਤੇ ਹੈ, ਮਹਾਰਾਜ ਦੇ ਦਰਸ਼ਨ ਕਰਨਾ ਚਾਹੁੰਦੀ, ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰ ਰਹੀ ਹੈ। ਕਹਿੰਦੇ ਜਦੋਂ ਅੱਧੀ ਰਾਤ ਮਹਾਰਾਜ ਮਾਛੀਵਾੜੇ ਨਗਰ 'ਚ ਵੜੇ ਨਾ, ਤੇ ਮਹਾਰਾਜ ਇੱਕ ਦਰਵਾਜ਼ਾ ਆਇਆ, ਰੁਕ ਗਏ। ਕਹਿੰਦੇ, ਪੰਜਾਬਾ ਗੁਲਾਬਾ, ਭਾਈ ਦਇਆ ਸਿਆਂ, ਰੁਕੋ 2 ਮਿੰਟ, ਸਾਡੀ ਕੋਈ ਵੇਟ ਕਰ ਰਿਹਾ, ਅਸੀਂ ਆਉਣੇ ਆ। ਉੱਥੇ ਪੰਜਾਬਾ ਗੁਲਾਬਾ ਡਰ ਕੇ ਕਹਿੰਦੇ, ਮਹਾਰਾਜ, 11ਵੇਂ ਕੰਨ ਨੂੰ ਇਸ ਗੱਲ ਦੀ ਖਬਰ ਨਹੀਂ ਵੀ ਗੁਰੂ ਮਾਛੀਵਾੜੇ 'ਚ ਹੈ। ਅੱਧੀ ਰਾਤ ਤੁਹਾਡੀ ਕੌਣ ਵੇਟ ਕਰ ਰਿਹਾ, ਕਿਸੇ ਨੂੰ ਨਹੀਂ ਪਤਾ ਤੁਸੀਂ ਇੱਥੇ ਹੋ। ਮਹਾਰਾਜ ਕਹਿੰਦੇ, ਨਹੀਂ, ਸਾਨੂੰ ਕੋਈ ਯਾਦ ਕਰ ਰਿਹਾ, ਤੁਸੀਂ ਇੱਥੇ ਹੀ ਰੁਕੋ। ਜਦੋਂ ਇੱਥੇ ਰੁਕੇ ਨਾ ਸਿੰਘ, ਤੇ ਮਹਾਰਾਜ ਅੰਦਰ ਚਲੇ ਗਏ। ਇੱਕ ਬਜ਼ੁਰਗ ਮਾਈ ਮੰਜੇ ਤੇ ਪਈ, ਉਹ ਨਿਹਾਲੇ ਖੱਤਰੀ ਦੀ ਮਾਂ ਆ, ਤੇ ਸਾਰਾ ਪਰਿਵਾਰ ਕੋਲ ਬੈਠਾ ਬਾਣੀ ਪੜ੍ਹ ਰਿਹਾ। ਤੇ ਮਹਾਰਾਜ ਕਾਹਲੀ ਕਾਹਲੀ ਜਾ ਕੇ ਉਸ ਬਜ਼ੁਰਗ ਮਾਈ ਦੇ ਸਿਰਹਾਣੇ ਖੜ੍ਹ ਗਏ, ਕਹਿਣ ਲੱਗੇ, ਮਾਈ, ਆਪਣੇ ਨੇਤਰ ਖੋਲ੍ਹੋ, ਜਿਹਨੂੰ ਯਾਦ ਕਰ ਰਹੇ ਹੋ, ਤੁਹਾਡੇ ਸਿਰਹਾਣੇ ਆ ਕੇ ਗੁਰੂ ਸਾਹਿਬ ਜੀ ਖੜ੍ਹੇ ਹੋਏ ਨੇ। ਮਾਈ ਨੇ ਨੇਤਰ ਖੋਲ੍ਹੇ, ਸਿਰਹਾਣੇ ਵੇਖਿਆ ਦਸਵੇਂ ਪਾਤਸ਼ਾਹ ਜੀ ਖੜ੍ਹੇ। ਆਪਣੇ ਪੁੱਤਰ ਨੂੰ ਉਹ ਬਜ਼ੁਰਗ ਮਾਈ ਕਹਿੰਦੀ, ਪੁੱਤਰ ਵੇ, ਜਿਹੜਾ ਮੈਂ ਜਾਮਿਆਂ ਦਾ ਕੱਪੜਾ ਮਹਾਰਾਜ ਵਾਸਤੇ ਤਿਆਰ ਕੀਤਾ ਹੈ, ਮੇਰੀਆਂ ਅੱਖਾਂ ਦੇ ਸਾਹਮਣੇ ਉਹ ਜਿਹੜਾ ਕੱਪੜਾ ਗੁਰੂ ਦੇ ਚਰਨਾਂ 'ਚ ਭੇਟਾ ਕਰ। ਨਿਹਾਲਾ ਖੱਤਰੀ ਕੱਪੜੇ ਦਾ ਥਾਨ ਲਿਆਇਆ, ਮਹਾਰਾਜ ਦੇ ਚਰਨਾਂ 'ਚ ਭੇਟਾ ਕੀਤਾ। ਉਹ ਮਾਈ ਕਹਿੰਦੀ, ਸਤਿਗੁਰੂ, ਸੋਚਦੀ ਸਾਂ ਕਿਤੇ ਸਵਾਸ ਧੋਖਾ ਨਾ ਦੇ ਜਾਣ, ਤੁਹਾਡੇ ਦਰਸ਼ਨਾਂ ਤੋਂ ਬਗੈਰ ਨਾ ਚਲੀ ਜਾਵਾਂ। ਮਹਾਰਾਜ ਕਹਿੰਦੇ, ਮਾਈ, ਤੁਹਾਡਾ ਜਾਣ ਦਾ ਸਮਾਂ ਆ ਗਿਆ। ਉਹ ਪਲੰਘੇ ਤੇ ਲੇਟੀ ਹੈ, ਮਹਾਰਾਜ ਸਿਰਹਾਣੇ ਖੜ੍ਹੇ ਹੈ। ਮਹਾਰਾਜ ਦੇ ਦਰਸ਼ਨ ਕਰਦੇ ਮਾਈ ਨੇ ਹਟਕੋਰਾ ਲਿਆ ਤੇ ਸਰੀਰ ਛੱਡ ਗਈ ਜੀ। ਜਦੋਂ ਸਰੀਰ ਛੱਡ ਗਈ ਨਾ, ਭਾਈ ਦਇਆ ਸਿੰਘ ਬਾਹਰ ਦਰਵਾਜ਼ੇ 'ਚ ਖੜ੍ਹੇ ਵੇਖ ਰਹੇ ਨੇ। ਜਦੋਂ ਮਾਈ ਸਰੀਰ ਛੱਡ ਗਈ, ਤੇ ਮਹਾਰਾਜ ਦੇ ਕੋਲ ਹੋਰ ਕੋਈ ਕੱਪੜਾ ਨਹੀਂ ਸੀ। ਮਹਾਰਾਜ ਦੇ ਜਾਮੇ ਤੇ ਇੱਕ ਕਮਰ ਕੱਸਾ ਬੰਨ੍ਹਿਆ। ਮਹਾਰਾਜ ਨੇ ਕਮਰ ਕੱਸੇ ਦੀ ਗੰਢ ਖੋਲ੍ਹੀ, ਉਸ ਕੱਪੜੇ ਨੂੰ ਸਿੱਧਾ ਕਰਕੇ ਜਦੋਂ ਮਾਈ ਢਕੋਰਾ ਲੈ ਕੇ ਸਰੀਰ ਛੱਡ ਗਈ, ਮਹਾਰਾਜ ਨੇ ਆਪਣੇ ਹਜੂਰੀਏ ਦਾ ਕਫਨ ਬਣਾ ਕੇ ਕੱਪੜਾ ਸਿੱਧਾ ਕਰਕੇ ਮਾਈ ਦੇ ਸਰੀਰ ਤੇ ਪਾ ਦਿੱਤਾ। ਮਹਾਰਾਜ ਬਾਹਰ ਨਿਕਲ ਆਏ। ਦਇਆ ਸਿੰਘ ਕਹਿੰਦੇ, ਮਹਾਰਾਜ ਇਹ ਕੀ, ਆਪਣੇ ਬੱਚਿਆਂ ਦੀਆਂ ਲਾਸ਼ਾਂ ਚਮਕੌਰ ਦੀ ਗੜ੍ਹੀ 'ਚ ਸੁੰਜੀਆਂ ਛੱਡ ਕੇ ਆ ਗਏ ਹੋ ਤੇ ਮਹਾਰਾਜ ਇਸ ਬਜ਼ੁਰਗ ਮਾਈ ਤੇ ਹਜੂਰੀਏ ਦਾ ਵੀ ਕਫਨ ਬਣਾ ਕੇ ਪਾ ਦਿੰਦੇ ਹੋ। ਮਹਾਰਾਜ ਕਹਿੰਦੇ, ਦਇਆ ਸਿਆਂ, ਆਨੰਦਪੁਰ 'ਚ ਇਸ ਮਾਈ ਨਾਲ ਅਸੀਂ ਵਾਅਦਾ ਕੀਤਾ ਸੀ, ਜਿੱਦਣ ਸਰੀਰ ਛੱਡੋਗੇ, ਮਾਈ ਦੀ ਇੱਛਾ ਸੀ, ਮਹਾਰਾਜ ਸਾਨੂੰ ਦਰਸ਼ਨ ਦਿਓ, ਆਪਣੇ ਹੱਥਾਂ ਨਾਲ ਸਾਡੇ ਤੇ ਕਫਨ ਪਾਇਓ। ਦਇਆ ਸਿਆਂ, ਅਸੀਂ ਮਾਈ ਦੀ ਇੱਛਾ ਪੂਰੀ ਕੀਤੀ, ਦਰਸ਼ਨ ਦਿੱਤੇ ਐ। ਕਮਲਿਆ, ਸਾਡੇ ਕੋਲ ਹੋਰ ਕੋਈ ਕੱਪੜਾ ਨਹੀਂ ਸੀ, ਇੱਕ ਕਮਰ ਕੱਸਾ ਸੀ ਜਿਹੜਾ ਸਾਡੇ ਲੱਕ ਦੇ ਦੁਆਲੇ, ਉਹ ਸਿੱਧਾ ਕਰਕੇ ਅਸੀਂ ਮਾਈ ਦੀ ਇੱਛਾ ਪੂਰੀ ਕਰਨ ਵਾਸਤੇ ਇਹਦੇ ਤੇ ਕਫਨ ਪਾ ਦਿੱਤਾ। ਉੱਥੇ ਦਇਆ ਸਿੰਘ ਅੱਖਾਂ ਭਰ ਕੇ ਕਹਿੰਦਾ, ਮਹਾਰਾਜ, ਇਹ ਤੇ ਹਜੂਰੀਆ ਤੁਹਾਡੇ ਕੋਲ ਉਦੋਂ ਵੀ ਸੀ ਜਦੋਂ ਬੱਚਿਆਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਕੇ ਆ ਗਏ ਸੀ। ਮਹਾਰਾਜ ਕਹਿੰਦੇ, ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਉਹਨਾਂ ਦਾ ਦਮਾਲਾ ਉਹਦੇ ਮੁੱਖ ਉੱਤੇ ਓੜਦੇ। ਅਸੀਂ ਤੈਨੂੰ ਕਿਹਾ ਸੀ। ਕਹਿੰਦੇ, ਸ਼ਹੀਦ ਨੂੰ ਕਫਨ ਦੀ ਵੀ ਲੋੜ ਨਹੀਂ, ਪਰ ਗੁਰੂ ਜਿਹਦੇ ਨਾਲ ਵਾਅਦਾ ਕਰਦਾ, ਉਹਦੀ ਇੱਛਾ ਜ਼ਰੂਰ ਪੂਰੀ ਕਰਦਾ। ਫਿਰ ਪੰਜਾਬਾ ਗੁਲਾਬਾ ਆਪਣੇ ਚੁਬਾਰੇ 'ਚ ਲੈ ਗਏ ਮਹਾਰਾਜ ਨੂੰ। ਰਾਤ ਨੂੰ ਪਹਿਰੇਦਾਰੀ ਕਰਨ ਲੱਗੇ, ਇਹਨਾਂ ਨੇ ਬੜੀ ਸੇਵਾ ਕੀਤੀ ਉਸ ਰਾਤ। ਅਗਲੇ ਦਿਨ ਪਹਿਰੇਦਾਰੀ ਕਰਦੇ ਦੋਵੇਂ ਭਰਾਵਾਂ ਦਾ ਹਿਰਦਾ ਕੰਬ ਗਿਆ। ਪੰਜਾਬਾ ਗੁਲਾਬੇ ਨੂੰ ਕਹਿੰਦਾ, ਗੁਲਾਬ ਸਿਆਂ, ਗੁਰੂ ਗੋਬਿੰਦ ਸਿੰਘ ਸਾਹਿਬ ਸਾਡੇ ਵਾਸਤੇ ਰੱਬ ਹੈ। ਕਹਿੰਦਾ, ਹਾਂ ਭਰਾ, ਸੱਚ ਕਹਿਣਾ। ਕਹਿੰਦਾ, ਗੁਰੂ ਗੋਬਿੰਦ ਸਿੰਘ ਸਾਹਿਬ ਸਾਡੇ ਵਾਸਤੇ ਤੇ ਰੱਬ ਹੈ, ਸਭ ਕੁਝ ਹੈ, ਪਰ ਵੈਸੇ ਤੇ ਸਰਕਾਰ ਦਾ ਇਹ ਬਾਗੀ ਹੈ ਨਾ, ਗੁਰੂ ਤੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਜੈਕਾਰੇ ਛੱਡ ਆਇਆ, ਜੇ ਸਾਡੇ ਬੱਚਿਆਂ ਨੂੰ ਸਰਕਾਰ ਨੇ ਫੜ ਲਿਆ, ਸਾਡੇ ਤੋਂ ਜੈਕਾਰੇ ਕੋਈ ਨਹੀਂ ਉਹ ਛੱਡੇ ਜਾਣੇ। ਇਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੀ। ਉਹ ਪੰਜਾਬਾ ਕਹਿੰਦਾ, ਗੁਲਾਬ ਸਿਆਂ, ਸਾਨੂੰ ਗੁਰੂ ਸਾਹਿਬ ਨੂੰ ਮੱਥਾ ਟੇਕ ਦੇਣਾ ਚਾਹੀਦਾ ਹੈ। ਜੇ ਸਰਕਾਰ ਨੇ ਸਾਡੇ ਘਰੋਂ ਮਾੜੇ ਨੂੰ ਗ੍ਰਿਫਤਾਰ ਕਰ ਲਿਆ, ਸਰਕਾਰ ਨੇ ਸਾਡੇ ਬੱਚੇ ਤੱਕ ਨਹੀਂ ਛੱਡਣੇ। ਇਹਨਾਂ ਨੇ ਇੱਕ ਥਾਲੀ ਲਈ, ਉਹਦੇ 'ਚ ਪੰਜ ਮੋਹਰਾਂ ਰੱਖੀਆਂ, ਚਾਂਦੀ ਦੇ ਸਿੱਕੇ ਰੱਖੇ, ਕੱਪੜਾ ਰੱਖਿਆ। ਇਹਨਾਂ ਨੇ ਮਹਾਰਾਜ ਨੂੰ ਮੱਥਾ ਟੇਕ ਦਿੱਤਾ, ਮਹਾਰਾਜ, ਕਿਰਪਾ ਕਰਕੇ ਹੁਣ ਹੋਰ ਕਿਸੇ ਤੋਂ ਸੇਵਾ ਲੈ ਲਿਓ, ਇੰਨੀ ਕੁ ਸੇਵਾ ਅਸੀਂ ਤੁਹਾਡੀ ਕਰ ਸਕੇ ਹਾਂ। ਮਹਾਰਾਜ ਕਹਿੰਦੇ, ਇੱਕ ਰਾਤ ਹੋਰ ਰੁਕ ਜਾਓ, ਸਾਡੇ ਦੋ ਸਿੱਖ ਸਾਨੂੰ ਮਿਲਣ ਵਾਸਤੇ ਆਉਣੇ। ਫਿਰ ਗਨੀ ਖਾਂ, ਨਬੀ ਖਾਂ ਆਏ, ਪੰਜਾਬੇ ਗੁਲਾਬੇ ਨੂੰ ਕਹਿੰਦੇ, ਤੁਹਾਡੇ ਘਰੇ ਗੁਰੂ ਗੋਬਿੰਦ ਸਿੰਘ ਸਾਹਿਬ ਹੈ। ਉਹ ਡਰ ਕੇ ਕਹਿੰਦੇ, ਨਹੀਂ ਨਹੀਂ, ਸਾਡੇ ਘਰੇ ਨਹੀਂ। ਕਹਿਣ ਲੱਗੇ, ਭਲਿਓ, ਅਸੀਂ ਕੋਈ ਸਰਕਾਰ ਦੇ ਮੁਖਬਰ ਨਹੀਂ, ਅਸੀਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਸਿੱਖ ਹੈ, ਭਾਵੇਂ ਮੁਸਲਮਾਨ ਸਨ, ਅਸੀਂ ਗੁਰੂ ਸਾਹਿਬ ਜੀ ਨੂੰ ਅੱਗੇ ਲਿਜਾਣਾ ਚਾਹੁੰਦੇ ਹਾਂ। ਕਹਿੰਦੇ, ਫਿਰ ਚੁਬਾਰੇ 'ਚ ਬੈਠੇ। ਮਹਾਰਾਜ ਨੇ ਉਹੀ ਕੱਪੜਾ ਮਾਈ ਦਾ ਦਿੱਤਾ, ਨੀਲੇ ਰੰਗ 'ਚ ਰੰਗਾਇਆ, ਉੱਚ ਦਾ ਪੀਰ ਬਣਾ ਕੇ ਗਨੀ ਖਾਂ ਤੇ ਨਬੀ ਖਾਂ ਮਾਛੀਵਾੜੇ ਦੇ ਵਿੱਚੋਂ ਮਹਾਰਾਜ ਨੂੰ ਇੱਕ ਮੰਜਾ ਲਿਆ, ਮੰਜੇ ਨੂੰ ਪੁੱਠਾ ਕਰ ਲਿਆ, ਪਾਵਿਆਂ ਨਾਲ ਰੁਮਾਲੇ ਲਪੇਟ ਲਏ, ਉਸ ਮੰਜੇ ਦੀ ਪਾਲਕੀ ਸਾਹਿਬ ਬਣਾ ਕੇ, ਉੱਚ ਦਾ ਪੀਰ ਬਣਾ ਕੇ ਇਹ ਦੋ ਮੁਸਲਮਾਨ ਵੀਰ, ਤਿੰਨ ਸਿੱਖ ਸਿੰਘ ਮਹਾਰਾਜ ਦੇ ਨਾਲ, ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ, ਉੱਚ ਦਾ ਪੀਰ ਬਣ ਕੇ ਫਿਰ ਮਹਾਰਾਜ ਮਾਛੀਵਾੜੇ ਦੇ ਵਿੱਚੋਂ ਨਿਕਲਦੇ ਐ, ਅੱਗੇ ਕਿਸ ਪਾਸੇ ਨੂੰ ਜਾਂਦੇ ਸਤਿਗੁਰੂ, ਮਾਤਾ ਗੁਜਰ ਕੌਰ ਬੱਚੇ ਕਿੱਥੇ ਐ, ਉਹ ਕੱਲ੍ਹ ਦੇ ਦੀਵਾਨਾਂ ਤੋਂ ਆਪਾਂ ਉਹ ਵੀ ਲੜੀ ਨਾਲ ਦੀ ਨਾਲ ਆਰੰਭ ਕਰਾਂਗੇ। ਮਹਾਰਾਜ ਮਾਛੀਵਾੜੇ ਚੋਂ ਨਿਕਲ ਕੇ ਕਿਸ ਪਾਸੇ ਨੂੰ ਜਾਂਦੇ ਐ, ਇਹ ਇਤਿਹਾਸ ਆਪਾਂ ਕੱਲ੍ਹ ਦੇ ਦੀਵਾਨਾਂ ਤੋਂ ਅਗਲੀ ਲੜੀ ਜਿਹੜੀ ਤੋਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਸਮੂਹ ਸੰਗਤ ਦਾ ਧੰਨਵਾਦ, ਜੀ ਆਇਆਂ ਨੂੰ। ਆਨੰਦ ਸਾਹਿਬ ਜੀ ਦਾ ਪਾਠ, ਗੁਰੂ ਚਰਨਾਂ ਚ ਅਰਦਾਸ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।